ਜੈਨ ਸਾਹਿਬ, ਜਿਸ ਵਿਸ਼ੇ ਤੇ ਅੱਜ ਆਪਾਂ ਹੁਣ ਗੱਲ ਕਰਨੀ ਚਾਹੁੰਦੇ ਹਾਂ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਹਾਂ ਕਿ ਜਦੋਂ ਅਸੀਂ ਪੜ੍ਹਨਾ ਲਿਖਣਾ ਸ਼ੁਰੂ ਕੀਤਾ ਤਾਂ ਉਸ ਸਮੇਂ ਜਿਹੜੀ ਪੰਜਾਬ ਦੇ ਵਿੱਚ ਪਬਲੀਕੇਸ਼ਨ ਸੀ, ਪ੍ਰਕਾਸ਼ਨ ਸੀਗਾ, ਸਾਡੇ ਸਾਹਮਣੇ ਇੱਕ ਵੱਡਾ ਨਾਂ ਸੀ ਚਤਰ ਸਿੰਘ ਜੀਵਨ ਸਿੰਘ ਦਾ, ਇੱਕ ਨਾਂ ਸੀ ਸਾਡੇ ਕੋਲ ਸਿੰਘ ਬ੍ਰਦਰਜ਼ ਦਾ, ਇੱਕ ਨਾਂ ਸੀ ਸਾਡੇ ਕੋਲ ਜਿਹਨੂੰ ਕਿਹਾ ਜਾ ਸਕਦਾ ਆਰ ਸੀ ਪਬਲੀਕੇਸ਼ਨ ਦਾ, ਇੱਕ ਸੀ ਲਾਹੌਰ ਬੁੱਕ ਸ਼ਾਪ ਦਾ। ਇਹ ਚਾਰ ਸਾਡੇ ਕੋਲ ਵੱਡੇ ਪਬਲਿਸ਼ਰ ਸੀਗੇ ਜਿਸ ਸਮੇਂ ਅਸੀਂ ਸ਼ੁਰੂ ਕੀਤਾ। ਫਿਰ ਅਸੀਂ ਦੇਖਿਆ ਕਿ ਕੁਝ ਨਵੇਂ ਪਬਲਿਸ਼ਰ ਆਏ ਆ, ਉਹਨਾਂ ਦੇ ਵਿੱਚੋਂ ਅਸੀਂ ਜਿਨ੍ਹਾਂ ਨੂੰ ਜਾਣਨ ਲੱਗੇ ਜਦੋਂ ਤੁਹਾਨੂੰ ਮਿਲੇ, ਲੋਕ ਗੀਤ ਪ੍ਰਕਾਸ਼ਨ, ਲੋਕ ਗੀਤ ਪ੍ਰਕਾਸ਼ਨ, ਫਿਰ ਯੂਨੀਸਟਾਰ ਪ੍ਰਕਾਸ਼ਨ। ਇਸ ਸਮੇਂ ਇਹ ਤਾਂ ਤੁਸੀਂ ਵਧੇਰੇ ਚੰਗੀ ਤਰ੍ਹਾਂ ਦੱਸ ਸਕਦੇ ਆ ਕਿ ਪ੍ਰਕਾਸ਼ਨ ਦੇ ਵਿੱਚ ਕਿਸ ਕਿਸਮ ਦੀਆਂ ਗਤੀਵਿਧੀਆਂ ਚੱਲ ਰਹੀਆਂ, ਪਰ ਆਪਾਂ ਅੱਜ ਥੋੜ੍ਹਾ ਜਿਹਾ ਇਤਿਹਾਸ ਫਰੋਲਣਾ ਚਾਹੁੰਦੇ ਹਾਂ ਕਿ ਪੰਜਾਬੀ ਪ੍ਰਕਾਸ਼ਨ ਕਦੋਂ ਕੁ ਸ਼ੁਰੂ ਹੋਈ। ਜਿਵੇਂ ਕਿਹਾ ਜਾਂਦਾ ਕਿ ਮੁੱਢਲੇ ਸਮੇਂ ਦੇ ਵਿੱਚ ਤਾਂ ਇਹ ਈਸਾਈ ਪ੍ਰਕਾਸ਼ਕਾਂ ਨੇ ਜਾਂ ਕਹਿ ਲਓ ਕਿ ਈਸਾਈ ਮਿਸ਼ਨਰੀਆਂ ਨੇ ਪਹਿਲੀ ਵਾਰੀ ਪੰਜਾਬੀ ਦੀ ਗੁਰਮੁਖੀ ਦੀ ਟਾਈਪ ਬਣਾਈ ਤੇ ਉਹਨਾਂ ਨੇ ਛਾਪਣਾ ਸ਼ੁਰੂ ਕੀਤਾ। ਪੰਜਾਬੀ ਪ੍ਰਕਾਸ਼ਨ ਦਾ ਕੀ ਇਤਿਹਾਸ ਹੈ?
ਪੰਜਾਬੀ ਪ੍ਰਕਾਸ਼ਨ ਜੇ ਆਪਾਂ ਈਸਾਈ ਮਿਸ਼ਨਰੀਆਂ ਦਾ ਕੰਮ ਅਠਾਰਾਂ ਸੌ ਪੰਜਾਹ ਸੱਠ ਦੇ ਕਰੀਬ ਜਾ ਕੇ ਛੱਡ ਦਈਏ ਅਤੇ ਉਸ ਤੋਂ ਬਾਅਦ ਪੰਜਾਬੀ ਪ੍ਰੈਸ ਜਦੋਂ ਸਾਡੇ ਆਪਣੇ ਲੋਕਾਂ ਨੇ ਅੰਮ੍ਰਿਤਸਰ, ਲਾਹੌਰ ਇੱਧਰ ਲਗਾਉਣੀ ਸ਼ੁਰੂ ਕਰੀ ਹੈ, ਤਾਂ ਪੰਜਾਬੀ ਦੇ ਵਿੱਚ ਪਹਿਲਾਂ ਜਿਹੜਾ ਕੰਮ ਸ਼ੁਰੂ ਹੁੰਦਾ ਪੰਜਾਬੀ ਪ੍ਰੈਸ ਦਾ ਸ਼ੁਰੂ ਹੁੰਦਾ, ਪ੍ਰਕਾਸ਼ਨ ਦਾ ਨਹੀਂ ਸ਼ੁਰੂ ਹੁੰਦਾ।
ਹੂੰ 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 ਹੂੰ
ਪਰ ਕਿਉਂਕਿ ਪ੍ਰਕਾਸ਼ਨ ਅਤੇ ਪ੍ਰੈਸ ਇੰਡੀਪੈਂਡੈਂਟ ਹੈ, ਜਿੰਨੀਆਂ ਵੀ ਲੱਗੀਆਂ ਪ੍ਰੈਸਾਂ ਹੀ ਲੱਗੀਆਂ ਜ਼ਿਆਦਾ, ਅਤੇ ਪ੍ਰਕਾਸ਼ਨ ਜਿਹੜੀ ਸੀ ਜ਼ਿਆਦਾਤਰ ਉਸ ਟਾਈਮ ਲੇਖਕ ਆਪ ਕਰ ਰਿਹਾ ਸੀ।
ਹੂੰ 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 ਹੂੰ
ਲੇਖਕ ਪ੍ਰੈਸ ਤੋਂ ਕਿਤਾਬ ਛਪਾਉਂਦਾ ਸੀ ਅਤੇ ਆਪਣੇ ਆਪ ਉਹਨੂੰ ਵੇਚਦਾ ਸੀ।
ਹੂੰ ਹੂੰ
ਉਦੋਂ ਇਹ ਆਮ ਰਿਵਾਜ ਜ਼ਿਆਦਾਤਰ ਇਹੀ ਸੀ।
ਹੂੰ
ਮੇਰੇ ਕੋਲ ਕਾਫੀ ਕਿਤਾਬਾਂ ਅਠਾਰਾਂ ਸੌ ਨੱਬੇ, ਬਾਨਵੇਂ, ਉੱਨੀ ਸੌ ਇੱਕ ਦੋ ਬਹੁਤ ਹੈਗੀਆਂ, ਜਿਨ੍ਹਾਂ ਦੀ ਜ਼ਿਆਦਾਤਰ ਕਿਤਾਬਾਂ ਜਿਹੜੀਆਂ ਹੈਗੀਆਂ ਜ਼ਿਆਦਾ ਉਹ ਸਾਰੀਆਂ ਲੇਖਕਾਂ ਦੀਆਂ ਆਪ ਹੀ ਛਾਪੀਆਂ ਹੋਈਆਂ।
ਹੂੰ ਹੂੰ ਹੂੰ
ਉਹ ਵੱਡੇ ਸਾਈਜ਼ ਦੀਆਂ ਕਿਤਾਬਾਂ ਹੁੰਦੀਆਂ, ਜਾਂ ਤਾਂ ਉਹ ਟੀਕਾ ਹੁੰਦਾ ਅਤੇ ਵਿਆਕਰਨ ਹੁੰਦੇ ਜਾਂ ਇਹਦੀਆਂ ਆਪਣੀਆਂ ਹਿਕ ਹਿਕਮਤ ਦੀਆਂ ਕਿਤਾਬਾਂ ਹੁੰਦੀਆਂ।
ਹੂੰ ਹੂੰ ਕਿੱਸਾ, ਹੂੰ
ਹਿਕਮਤ ਤੋਂ ਬਾਅਦ ਫਿਰ ਕੁਛ ਕਿੱਸੇ ਹੁੰਦੇ।
ਕਿੱਸਿਆਂ।
ਇਹ ਆਪਣਾ ਇਸ ਤੁਸੀਂ ਆਪਾਂ ਮੰਨੀਏ ਜੇ ਵੀ ਵੀਹਵੀਂ ਸਦੀ ਦੇ ਸ਼ੁਰੂ 'ਚ
ਨਹੀਂ, ਦੇਖੋ ਜਿਹੜੇ ਭਾਈ ਵੀਰ ਸਿੰਘ ਜੀ ਜਦੋਂ ਵਜ਼ੀਰ ਹਿੰਦ
ਉੱਨੀ ਸੌ ਹਾਂ ਹਾਂ ਉਹਨਾਂ ਦੇ ਉਹ ਵੀ ਪ੍ਰੈਸ ਤੋਂ ਸ਼ੁਰੂ ਹੁੰਦੇ, ਪ੍ਰੈਸ ਤੋਂ ਸ਼ੁਰੂ ਹੋ ਕੇ ਪ੍ਰੈਸ ਦੇ ਨਾਲ ਉਹਨਾਂ ਨੇ ਪੰਫਲੇਟ ਕੱਢਣਾ ਸ਼ੁਰੂ ਕਰਿਆ, ਖਾਸ ਟਰੈਕਟ ਟਰੈਕਟ ਕੱਢਿਆ।
ਪ੍ਰੈਸ ਤੋਂ ਸ਼ੁਰੂ ਹੁੰਦੇ ਹਨ। ਹੂੰ ਹਾਂ, ਖਾਲਸਾ ਟਰੈਕਟਰ ਸੁਸਾਇਟੀ ਦੀ।
ਤੇ ਉਹਨਾਂ ਨੇ ਕਿਤਾਬ ਦਾ ਉਹਨਾਂ ਦਾ ਨਹੀਂ, ਉਹਨਾਂ ਦਾ ਜ਼ਿਆਦਾ ਸਾਰੇ ਕੰਮ ਟਰੈਕਟ ਦਾ ਹੀ ਰਿਹਾ, ਉਹ ਟਰੈਕਟ ਤੋਂ ਹੀ ਕੰਪਾਈਲ ਕਰਕੇ ਉਹਨਾਂ ਨੇ ਕਿਤਾਬਾਂ ਛਾਪੀਆਂ।
ਹੂੰ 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 ਹੂੰ
ਤੇ ਚਤਰ ਸਿੰਘ ਜੀਵਨ ਸਿੰਘ ਹੋਰੀ ਤੇ ਉਹਨਾਂ ਦੇ ਨਾਲ ਉਹਨਾਂ ਦਾ ਵੀ ਵੱਡਾ ਉਸ ਟਾਈਮ ਪਹਿਲਾਂ ਸੀ ਦਰਬਾਰ ਪਬਲਿਸ਼ਿੰਗ ਹਾਊਸ।
ਹੂੰ ਹੂੰ ਬਹੁਤ ਸਾਰੀਆਂ ਜਿਹੜੇ ਪੁਰਾਣੇ ਖਾਸ ਕਰਕੇ ਜਾਂ ਕਿਤਾਬਾਂ ਜਿਹੜੀਆਂ।
ਪੁਰਾ ਪੁਰਾਣੀਆਂ ਪੁਰਾਣੇ ਜ਼ਿਆਦਾ ਕੰਮ ਜਿਹੜਾ ਉਸ ਟਾਈਮ ਤੇ ਦਰਬਾਰ ਪਬਲਿਸ਼ਿੰਗ ਨੇ ਕਰਿਆ।
ਹੂੰ
ਦਰਬਾਰ ਪਬਲਿਸ਼ਿੰਗ ਜਿਹੜਾ ਹੈ ਉਹ ਪਪੂਲਰ ਕਿਤਾਬ ਵੀ ਛਾਪ ਰਿਹਾ ਸੀ ਤੇ ਉਸ ਤੋਂ ਇਲਾਵਾ ਨੈਸ਼ਨਲਿਸਟਿਕ ਕਿਤਾਬ ਵੀ ਛਾਪ ਰਿਹਾ ਸੀ ਤੇ ਡਿਫਰੈਂਟ ਜੈਨਰ ਦੇ ਉੱਤੇ।
ਹੂੰ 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 ਹੂੰ
ਚਤਰ ਸਿੰਘ ਜੀਵਨ ਸਿੰਘ ਹੋਏ, ਸਿੰਘ ਬ੍ਰਦਰ ਥੋੜ੍ਹਾ ਲੇਟ ਆ ਉਹਦੇ ਵਿੱਚ, ਤੇ ਪਰ ਛੋਟੇ ਛੋਟੇ ਬਹੁਤ ਸਾਰੇ ਹੈਗੇ ਪਬਲਿਸ਼ਰ ਹੈਗੇ ਜਿਹੜੇ ਆਏ ਚਲੇ ਗਏ।
ਹੂੰ ਹੂੰ ਅੱਛਾ, ਇਹ ਆਪਾਂ ਜਿਹੜੀ ਜ਼ਿਆਦਾ ਗੱਲ ਕਰ ਰਹੇ ਹਾਂ ਗੁਰਮੁਖੀ ਪਬਲੀਕੇਸ਼ਨ ਦੀ ਕਰ ਰਹੇ ਹਾਂ, ਜਿਹੜੀ ਮੈਂ ਕਿ ਸ਼ਾਹਮੁਖੀ ਜਾਂ ਉਰਦੂ ਅੱਖਰਾਂ ਦੇ ਵਿੱਚ ਹੈ।
ਗੁਰਮੁਖੀ, ਸਿਰਫ ਗੁਰਮੁਖੀ ਨਾ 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 ਉਹ ਨਹੀਂ ਕਰ ਰਿਹਾ।
ਹੂੰ
ਜਿਹੜੀ ਪੰਜਾਬੀ ਸ਼ਾਹਮੁਖੀ ਆ, ਗੁਰਮੁਖ ਸ਼ਾਹਮੁਖੀ ਦੇ ਵਿੱਚ ਹੈਗੀ ਆ, ਉਹਦਾ ਸਾਡੇ ਕੋਲ ਬਹੁਤੀ ਜਾਣਕਾਰੀ ਨਹੀਂ ਹੈ।
ਹੂੰ ਹੂੰ
ਆਪਣੇ ਕੋਲ ਜਾਣਕਾਰੀ ਜਿੰਨੀ ਹੈ ਸਾਰੀ ਗੁਰਮੁਖੀ ਅੱਖਰਾਂ ਦੀ ਹੈ।
ਹੂੰ ਹੂੰ
ਇਹ ਉੱਨੀ ਸੌ ਉਸ ਤੋਂ ਬਾਅਦ ਪਾਰਟੀਸ਼ਨ ਆ ਜਾਂਦੀ ਹੈ। ਪਾਰਟੀਸ਼ਨ ਤੱਕ ਲਾਹੌਰ ਤੇ ਅੰਮ੍ਰਿਤਸਰ ਦੋ ਵੱਡੇ ਕੇਂਦਰ ਨੇ, ਇਹਨਾਂ ਦੋਨਾਂ ਦੇ ਵਿੱਚ ਹੀ ਆਪਸ 'ਚ ਡਿਵੀਜ਼ਨ ਜੀ ਰਹਿੰਦੀ ਹੈ।
ਦੋ ਵੱਡੇ ਕੇਂਦਰ ਬਣਦੇ ਸੀ। ਹੂੰ ਹੂੰ
ਅੰਮ੍ਰਿਤਸਰ ਜ਼ਿਆਦਾ ਜਿਹੜਾ ਕੇਂਦਰ ਰਹਿੰਦਾ ਇੱਕ ਤਾਂ ਆਪਣਾ ਗੁਰਮਤਿ ਲਿਟਰੇਚਰ ਦਾ ਤੇ ਥੋੜ੍ਹਾ ਜਿਹਾ ਕਿੱਸਾ ਕਾਵਿ ਦਾ।
ਹੂੰ ਹੂੰ
ਜਿਹੜਾ ਲਿਟਰੇਚਰ ਜਿਹਨੂੰ ਸਾਹਿਤ ਤੁਸੀਂ ਕਹਿੰਦੇ ਸਾਹਿਤ ਦੇ ਰੂਪ ਦਿੰਦੇ ਹੋ, ਉਹ ਥੋੜ੍ਹਾ ਜਿਹਾ ਲਾਹੌਰ ਉਹਦੇ ਵਿੱਚ ਰਹਿੰਦਾ, ਅੱਗੇ ਰਹਿੰਦਾ।
ਹੂੰ ਲਾਹੌਰ ਬੁੱਕ ਸ਼ਾਪ ਉਹਦੇ ਚ।
ਨਹੀਂ, ਲਾਹੌਰ ਬੁੱਕ ਸ਼ਾਪ ਬਹੁਤ ਲੇਟ ਆਉਂਦੀ ਹੈ।
ਅੱਛਾ, ਨਹੀਂ, ਐਕਚੁਅਲੀ ਇਹ ਕਿ ਲਾਹੌਰ ਸੈਂਟਰ ਰਹਿੰਦਾ ਉਹਦਾ।
ਹਾਂ, ਲਾਹੌਰ ਲਾਹੌਰ ਉਹਦਾ ਲਾਹੌਰ ਜ਼ਿਆਦਾ ਸੈਂਟਰ ਰਹਿੰਦਾ, ਉਹਦਾ ਲਾਹੌਰ ਸੈਂਟਰ ਰਹਿੰਦਾ ਤੇ ਲਿਟਰੇਚਰ ਵਾਲੇ ਬੰਦੇ ਹੈ ਵੀ ਜ਼ਿਆਦਾ ਜਿਹੜੇ ਸਾਹਿਤ ਉਹ ਉਸ ਟਾਈਮ ਲਾਹੌਰ ਦੇ ਵਿੱਚ ਹੈ।
ਹੂੰ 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 ਯਾਨੀ ਧਾਰਮਿਕ ਕਿਤਾਬਾਂ ਦਾ ਕੇਂਦਰ ਬਣਦਾ ਅੰਮ੍ਰਿਤਸਰ ਤੇ ਸਾਹਿਤਕ ਕਿਤਾਬਾਂ ਦਾ ਕੇਂਦਰ ਬਣਦਾ ਲਾਹੌਰ।
ਉਹ ਅੰਮ੍ਰਿਤਸਰ ਤੇ ਸਾਹਿਤ ਦਾ ਬਣਦਾ ਲਾਹੌਰ ਲਾਹੌਰ।
ਹੂੰ
ਤੇ ਉਸ ਤੋਂ ਬਾਅਦ ਇਹ ਜਦੋਂ ਫਿਰ ਇਹ ਵੀ ਆਪਣਾ ਉਹ ਵੀ ਹੈਗੇ ਆ ਵੀ ਅੰਮ੍ਰਿਤਸਰ ਵੀ ਕੋਈ ਕੋਈ ਇਹ ਕੋਈ ਲਕੀਰ ਨਹੀਂ ਖਿੱਚੀ ਜਾਂਦੀ, ਲਾਹੌਰ ਮੋਟੇ ਤੌਰ ਤੇ, ਪਰ ਇਹ ਜ਼ਿਆਦਾ ਰਹਿੰਦਾ।
ਪਰ ਮੋਟੇ ਜਿਹੇ ਤੌਰ ਤੇ ਗੱਲ।
ਪਾਰਟੀਸ਼ਨ ਹੋ ਜਾਂਦੀ ਹੈ, ਪਾਰਟੀਸ਼ਨ ਹੋ ਜਾਂਦੀ ਹੈ ਤਾਂ ਜਿਹੜੇ ਉੱਧਰ ਬੰਦੇ ਬੈਠੇ ਉਹ ਵੀ ਇੱਧਰ ਆ ਜਾਂਦੇ ਆ। ਲਾਹੌਰ ਬੁੱਕ ਸ਼ਾਪ ਦੇ ਸਰਦਾਰ ਜੀਵਨ ਸਿੰਘ ਥੇ, ਇਹ ਐਮ ਏ ਥੇ, ਐਮ ਏ ਨਾਲ ਅੰਗਰੇਜ਼ੀ 'ਚ ਕਰੀ ਵੀ ਸੀ।
ਹੂੰ ਹੂੰ ਹੂੰ
ਤੇ ਉਸ ਜਦੋਂ ਇਹਨਾਂ ਨੇ ਕਰਕੇ ਸ਼ੁਰੂ ਕਰੀ ਹੈ, ਉਹਨਾਂ ਦੇ ਟਾਈਮਾਂ ਦੇ ਉੱਤੇ ਪੰਜਾਬੀ ਦੀ ਜਿਹੜੀ ਅਕੈਡਮਿਕਸ ਹੈ ਉਹ ਲਗਭਗ ਸ਼ੁਰੂ ਹੁੰਦੀ ਹੈ।
ਹੂੰ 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 ਹੂੰ
ਤੇ ਇਹ ਪੜ੍ਹੇ ਲਿਖੇ ਮੈਂ ਕਿ ਉਹਦੇ ਵਿੱਚ ਪਬਲਿਸ਼ਿੰਗ 'ਚ ਆਏ, ਇਹਨਾਂ ਕੋਲ ਅਕੈਡਮਿਕ ਬੈਕਗਰਾਉਂਡ ਸੀ ਤੇ ਪੰਜਾਬੀ ਅਕੈਡਮਿਕ ਦੇ ਵਿੱਚ ਕੋਈ ਰਾਈਟਿੰਗ ਜਿਹੜੀ ਸੀ ਉਹ ਸੀ ਨਹੀਂ।
ਹੂੰ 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 ਹੂੰ
ਤਾਂ ਪੰਜਾਬੀ ਅਕੈਡਮਿਕਸ ਦੀ ਜਿਹੜੀ ਰਾਈਟਿੰਗ ਨੂੰ ਪੰਜਾਬੀ 'ਚ ਲੈਣ, he was the first person.
ਐਂ ਕਹਿ ਲਓ ਕਿ ਪੰਜਾਬੀ ਦੇ ਅਕਾਦਮਿਕ ਲੋੜਾਂ ਦੀ ਪੂਰਤੀ ਦੇ ਲਈ ਹੀ ਮੁੱਖ ਤੌਰ ਤੇ ਚਾਹੇ ਸਾਹਿਤ ਅਤੇ ਚਾਹੇ ਆਲੋਚਨਾ, ਉਹ ਲਾਹੌਰ ਬੁੱਕ ਸ਼ਾਪ ਨੇ ਛਾਪਣੀ ਸ਼ੁਰੂ ਕਰ ਦਿੱਤੀ,
ਆਲੋਚਨਾ ਛਾਪਣਾ ਸ਼ੁਰੂ ਕਰੇ ਤੇ ਉਹ ਲਗਭਗ ਉਹਦੇ ਵਿੱਚ ਹੀ ਕੇਂਦਰਿਤ ਰਹੇ।
ਐਂ ਵੀ ਸੀ ਨਾ, ਬਹੁਤ ਕੁਝ ਪਹਿਲਾਂ ਸਾਹਿਤ ਸਮਾਚਾਰ 'ਚ ਛਪ ਜਾਂਦਾ ਸੀ, ਉਹੀ ਮਾ ਕੇ ਇੱਕ ਬੰਦੇ ਦੇ ਲੇਖ ਇਕੱਠੇ ਹੋ ਕੇ ਬਾਅਦ 'ਚ ਕਿਤਾਬ ਬਣ ਜਾਂਦੀ ਸੀ।
ਬਸ ਉਹੀ ਕਿਤਾਬ ਇਕੱਠੀ ਕਿਤਾਬ ਕਿਤਾਬ ਹੋ ਜਾਂਦੀ ਕਿ ਸਾਹਿਤ ਸਮਾਚਾਰ ਵਿੱਚ ਉਸੇ ਤਰ੍ਹਾਂ ਛਾਪਿਆ ਜਾਂਦਾ ਸੀ ਜਿਵੇਂ ਸਿਲੇਬਸ ਹੁੰਦਾ ਸੀ, ਉਹ ਸਿਲੇਬਸ ਦੇ ਅਕੋਰਡਿੰਗ ਹੀ ਲਿਖਾਇਆ ਜਾਂਦਾ ਸੀ।
ਹੂੰ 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 ਹੂੰ
ਤੇ ਸਾਹਿਤ ਸਮਾਚਾਰ ਵੀ ਦਾ ਪਾਠਕ ਵੀ ਜ਼ਿਆਦਾਤਰ ਸਟੂਡੈਂਟ ਹੀ ਸੀ,
ਹੂੰ
ਉਹ ਸਟੂਡੈਂਟਾਂ ਲਈ ਹੀ ਮਤਲਬ ਕਿ ਆਪਣਾ ਤਿਆਰ ਹੁੰਦਾ ਸੀ ਤੇ ਉਹਨਾਂ ਦਾ ਦਾਇਰਾ ਵੀ ਜਿਹੜਾ ਹੈ ਲਗਭਗ ਉੱਥੇ ਹੀ ਰਿਹਾ। ਤੇ ਤੁਹਾਡੀ ਉਸ ਤੋਂ ਬਾਅਦ ਆਪਣਾ ਗੁਰਬਖਸ਼ ਸਿੰਘ ਵੀ ਆ ਜਾਂਦੇ ਆ, ਪ੍ਰੀਤ ਲੜੀ ਸ਼ੁਰੂ ਹੋ ਜਾਂਦਾ ਹੈ, ਪ੍ਰੀਤ ਲੜੀ ਨਗਰ ਆ ਜਾਂਦਾ ਹੈ, ਨਾਨਕ ਸਿੰਘ ਹੋਰੀ ਆਪਣੀ ਪ੍ਰੈਸ ਸ਼ੁਰੂ ਕਰ ਦਿੰਦੇ ਆ, ਉੱਧਰੋਂ ਭਾਈ ਮੋਹਨ ਸਿੰਘ ਵੈਦ ਆਪਣਾ ਚਲਾਉਂਦੇ ਆ। ਫਿਰ ਉਸ ਉਸ ਤੋਂ ਬਾਅਦ ਕਾਫੀ ਐਕਟੀਵਿਟੀ ਹੈ, ਫਿਰ ਐਕਟੀਵਿਟੀ ਸਾਰੀ ਆਪਣੀ ਅੰਮ੍ਰਿਤਸਰ, ਅੰਮ੍ਰਿਤਸਰ ਦੇ ਅਰਾਊਂਡ ਤੇ ਕੁਛ ਮਗ ਉਹਦੇ ਬਾਰਡਰ ਤੇ ਹੈ।
ਹੂੰ
ਇਹਦੀ ਇਸ ਮੂਵਮੈਂਟ ਦੇ ਵਿੱਚ ਆਪਣਾ ਇਨ ਦਾ ਮੀਨ ਟਾਈਮ ਅੰਮ੍ਰਿਤਾ ਪ੍ਰੀਤਮ ਵੀ ਸਮਝੋ ਉਹ ਵੀ ਆ ਜਾਂਦੇ ਆ, ਉਹਨਾਂ ਦੀ ਕਿਤਾਬ ਭਾਈ ਪ੍ਰੋਫੈਸਰ ਮੋਹਨ ਸਿੰਘ ਵੀ ਆ ਜਾਂਦੇ ਆ ਤੇ ਸੰਤ ਸਿੰਘ ਸੇਖੋਂ ਵੀ ਆ ਜਾਂਦੇ ਆ।
ਹੂੰ ਹੂੰ
ਇਹ ਸਾਰੇ ਉਸ ਪੀਰੀਅਡ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਸਾਰਿਆਂ ਵਾਸਤੇ ਜਿਹੜਾ ਪਬਲਿਸ਼ਿੰਗ ਹੈਗੀ ਹੈ, ਪਬਲਿਸ਼ਿੰਗ ਜਿਹੜੀ ਹੈਗੀ ਬਹੁਤ ਸਕੈਟਰਡ ਹੈ, ਬਹੁਤ ਖਿੰਡੀ ਖਿੰਡੀ ਜਿਹੀ ਹੈ।
ਹੂੰ
ਕੋਈ ਕਿਤਾਬ ਦੀ ਠੀਕ ਆਪਾਂ ਕਹਿ ਲਈਏ ਵੀ ਠੀਕ ਬਣ ਕੇ ਠੀਕ ਵਿਕਣ ਦਾ, ਠੀਕ ਮਾਰਕੀਟ ਹੋਣ ਦਾ ਮਾਡਲ ਕੋਈ ਨਹੀਂ ਹੈ।
ਹੂੰ
ਕੌਣ ਕਿਸ ਤਰ੍ਹਾਂ ਕਰ ਰਿਹਾ, ਸਿਵਾਏ ਇਸ ਤੋਂ ਵੀ ਨਾਨਕ ਸਿੰਘ ਆਪਣੇ ਨਾਵਲ ਨੂੰ ਆਪ ਛਾਪ ਰਹੇ ਹੈ ਤੇ ਉਹਨੂੰ ਬਾਜ਼ਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਹੂੰ ਹੂੰ
ਉਹਦੀ ਰੀਸ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਨੇ ਉਹਨਾਂ ਨੇ ਵੀ ਆਪਣੀ ਪਬਲਿਸ਼ਿੰਗ ਸ਼ੁਰੂ ਕਰਤੀ।
ਹੂੰ ਹੂੰ
ਉਹ ਵੀ ਆਪਣੀਆਂ ਕਿਤਾਬਾਂ ਨੂੰ ਸਾਵੇ ਪੱਤਨ, ਉਹ ਵੀ ਆਪਣੀਆਂ ਕਿਤਾਬਾਂ ਨੂੰ ਛਾਪਣ ਲੱਗ ਗਏ।
ਹੂੰ
ਤੇ ਭਾਈ ਮੋਹਨ ਮੋਹਨ ਸਿੰਘ ਵੈਦ ਪਹਿਲਾਂ ਹੀ ਆਪਣੀਆਂ ਕਰ ਰਹੇ ਸੀ, ਭਾਈ ਵੀਰ ਸਿੰਘ ਆਪਣੇ ਛਾਪ ਰਹੇ ਸੀ।
ਹੂੰ
ਤਾਂ ਇਹ ਇੱਕ ਮੇਜਰ ਚੰਕ ਜਿਹੜਾ ਜਿਨ੍ਹਾਂ ਦੀ ਕਿਤਾਬ ਦੀ ਤੁਸੀਂ ਕਹਿੰਦੇ ਸੇਲ ਪੋਸੀਬਲ ਸੀ ਜਾਂ ਹੋ ਰਹੀ ਸੀ ਉਸ ਟਾਈਮ ਤੇ, ਉਹ ਸਾਰੇ ਆਪਣੀ ਛਾਪਣ ਲੱਗ ਗਏ। ਪਬਲਿਸ਼ਿੰਗ ਤੋਂ ਪਬਲਿਸ਼ਰ ਤੋਂ ਬਾਹਰ ਹੋ ਕੇ ਆਥਰ ਜਿਹੜਾ ਹੈ ਉਹ ਮੁੜ ਕੇ ਫਿਰ ਪਬਲਿਸ਼ਰ ਜਿਹੜਾ ਹੈ ਉਹ ਬਣਨਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਤੇ ਇਹਦੇ ਖੈਰ ਹੋਰ ਬਹੁਤ ਸਾਰੇ ਕਾਰਨ ਹੁੰਦੇ ਵੀ ਇੱਦਾਂ ਕਿਉਂ ਹੁੰਦਾ, ਪਰ ਕੋਈ ਪਬਲਿਸ਼ਿੰਗ ਦੇ ਵਿੱਚ ਇੰਨੀ ਸਟਰੈਂਥ ਨਹੀਂ ਹੁੰਦੀ ਕਿਸੇ ਆਥਰ ਨੂੰ ਰਿਟੇਨ ਕਰ ਸਕੇ, ਜਾਂ ਆਥਰ ਐਂਬੀਸ਼ੀਅਸ ਹੈ, ਉਹਨੂੰ ਲੱਗਦਾ ਪਬਲਿਸ਼ਰ ਉਹਦੀ ਲੋੜ ਨਹੀਂ ਪੂਰੀ ਕਰਦਾ।
ਅੱਛਾ, ਇੱਕ ਨਹੀਂ, ਇੱਕ ਇੱਕ ਗੱਲ ਥੋੜ੍ਹੀ ਜਿਹੀ ਮੈਂ ਤੁਹਾਡੀ ਕੱਟ ਰਿਹਾ ਹੈਗਾ, ਉਹ ਇਹ ਕਿ ਇੱਕ ਨਾ ਆਮ ਧਾਰਨਾ ਹੈ ਪੰਜਾਬੀ ਦੇ ਵਿੱਚ ਬੜੀ ਪ੍ਰਚਲਿਤ ਹੈ ਇਹ ਕਿ ਪਹਿਲਾਂ ਕਿਤਾਬ ਵੱਡੀ ਗਿਣਤੀ ਛਪਦੀ ਸੀਗੀ, ਖਾਸ ਕਰਕੇ ਕਿ ਜਿਵੇਂ ਮੋਹਨ ਸਿੰਘ ਦੀ ਕਿਤਾਬ ਚਾਹੇ ਚਾਰ ਹੰਝੂ ਹੋਵੇ, ਚਾਹੇ ਮੁੱਢਲੀਆਂ ਉਹਨਾਂ ਦੀਆਂ ਕਿਤਾਬਾਂ ਹੋਣ, ਕਿ ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਬਾਰੇ ਵੀ, ਨਾਨਕ ਸਿੰਘ ਦੀਆਂ ਕਿਤਾਬਾਂ ਬਾਰੇ ਵੀ
ਗੀ ਗੀਤੜੇ ਵਗੈਰਾ ਵਹਾਂ ਕੋ ਕਿਤਾਬਾਂ ਸਾਰੀ ਹੈਗੀਆਂ, ਠੀਕ ਹੈ।
ਇਹ ਕਿਹਾ ਜਾਂਦਾ ਕਿ ਇਹ ਕਿਤਾਬਾਂ ਜਿਹੜੀਆਂ ਇਹ ਇੱਥੋਂ ਤੱਕ ਕਿ ਵੀ ਆਪਣੇ ਜਸਵੰਤ ਸਿੰਘ ਕੰਵਲ ਦੇ ਜਿਹੜੇ ਮੁੱਢਲੇ ਨਾਵਲ ਨੇ, ਪਾਲੀ ਜਾਂ ਰਾਤ ਬਾਕੀ ਹੈ, ਕਿ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਛਪ ਜਾਂਦੇ ਸੀ ਹੌਲੀ ਹੌਲੀ। ਤੇ ਵੀ ਅੱਜ ਕੱਲ੍ਹ ਜਿਹੜੀ ਕਿਤਾਬ ਆ ਉਹ ਪਹਿਲਾਂ ਗਿਆਰਾਂ ਸੌ 'ਤੇ ਫਿਕਸ ਹੋਈ, ਫਿਰ ਪੰਜ ਸੌ 'ਤੇ ਫਿਕਸ ਹੋਈ, ਫਿਰ ਮੈਂ ਕੇ ਢਾਈ ਸੌ 'ਤੇ ਫਿਕਸ ਹੋਈ। ਕੁਝ ਲੋਕ ਇਹ ਕਹਿੰਦੇ ਆ ਕਿ ਵੀ ਇਹ ਕੀ ਕਾਰਨ ਆ ਕਿ ਪਹਿਲਾਂ ਕਿਤਾਬਾਂ ਮੈਂ ਕਿ ਸਾਖਰਤਾ ਤਾਂ ਘੱਟ ਸੀ ਪਰ ਕਿਤਾਬਾਂ ਵੱਧ ਛਪਦੀਆਂ ਸੀ, ਅੱਜ ਸਾਖਰਤਾ ਤਾਂ ਵਧੀ ਵੀ ਆ ਪਰ ਉਲਟਾ ਕਿਤਾਬਾਂ ਜਿਹੜੀਆਂ ਦੀ ਗਿਣਤੀ ਹੈ ਜਿਹੜੀ ਘੱਟ ਛਪਣ ਲੱਗੀ।
ਇੱਕ ਬਹੁਤ ਛੋਟੀ ਜਿਹੀ ਫਿਗਰ ਦੇ ਨਾਲ ਤੁਹਾਨੂੰ ਕਾਫੀ ਕੁਝ ਪਤਾ ਲੱਗੇਗਾ।
ਹੂੰ
ਪ੍ਰੀਤ ਲੜੀ ਆਪਣੇ ਹੇ ਡੇਜ਼ ਦੇ ਵਿੱਚ ਸਤਾਈ ਹਜ਼ਾਰ ਛਪਦੀ ਸੀ,
ਹੂੰ ਅੱਜ ਪੰਜਾਬੀ ਦਾ ਕੋਈ ਰਸਾਲਾ ਸਤਾਈ ਹਜ਼ਾਰ ਨਹੀਂ ਛਪਦਾ, ਜੇ ਸੌ ਵੀ ਛਪ ਜੇ, ਸਤਾਈ ਸੌ ਵੀ ਛਪ ਜੇ, ਜੇ ਛਪ ਜੇ ਤਾਂ ਉਹ ਵੱਡੀ ਗੱਲ ਆ।
ਸਤਾਈ ਸੌ ਵੀ ਕੋਈ ਨਹੀਂ ਛਪਦਾ, ਵੱਡੀ ਗੱਲ ਹੈ।
ਹੂੰ
ਪ੍ਰੀਤ ਲੜੀ ਸਤਾਈ ਹਜ਼ਾਰ ਛਪਦਾ ਸੀ।
ਕਾਰਨ
ਮੈਗਜ਼ੀਨ ਜਿਹੜਾ ਸੀ, ਜਿਹੜਾ ਲਿਟਰੇਰੀ ਮੈਗਜ਼ੀਨ ਹੈ, ਐਕਚੁਅਲੀ ਜਿਹੜੀ ਤੁਹਾਡੀ ਰੀਡਰਸ਼ਿਪ ਦੀ ਤੁਹਾਡੀ ਸਟਰੈਂਥ ਹੈ, ਲੀਡਰਸ਼ਿਪ ਦਾ ਜਿਹੜਾ ਤੁਹਾਡਾ ਬੈਰੋਮੀਟਰ ਹੈ, ਉਹ ਲਿਟਰੇਰੀ ਮੈਗਜ਼ੀਨ ਹੈ।
ਜਾਣੀ ਫਸਲ ਤਾਂ ਬਾਅਦ ਚ ਵੱਢੀ ਜਾਣੀ, ਜਿਹੜਾ ਖੇਤ ਤਿਆਰ ਕਰਨਾ ਉਹ ਤਾਂ ਮੈਗਜ਼ੀਨ ਨੇ ਕਰਨਾ ਹੈ।
ਉਹ ਲਿਟਰੇਰੀ ਮੈਗਜ਼ੀਨ ਲਿਟਰੇਰੀ ਮੈਗਜ਼ੀਨ ਨੇ ਕਰਨਾ, ਕਿਉਂਕਿ ਲਿਟਰੇਰੀ ਮੈਗਜ਼ੀਨ ਜਿਹੜਾ ਹੈਗਾ ਉਹ ਤੁਹਾਨੂੰ ਹਰ ਰੋਜ਼ ਖਬਰ ਦੇ ਰਿਹਾ, ਤੁਹਾਨੂੰ ਮਹੀਨੇ ਬਾਅਦ, ਪੰਦਰਾਂ ਦਿਨ ਬਾਅਦ, ਜੋ ਵੀ ਜਿਹਦੀ ਪੀਰੀਓਡਿਸਿਟੀ ਹੈਗੀ ਹੈ, ਤੁਹਾਨੂੰ ਲਿਟਰੇਚਰ ਜੋ ਹੈਪਨ ਕਰ ਰਿਹਾ, ਜੋ ਕਰੰਟ ਕੰਟੈਂਪਰੇਰੀ ਹੈ, ਤੁਹਾਨੂੰ ਦੱਸ ਰਿਹਾ, ਉਹਦੇ ਨਾਲ ਤੁਸੀਂ ਪ੍ਰਿਪੇਅਰ ਹੋ ਰਹੇ ਹੋ ਕਿਤਾਬ ਵਾਸਤੇ।
ਦੇਖੋ ਜੀ, ਇੱਕ ਗੱਲ ਕਹੀ ਜਾਂਦੀ ਆ ਬਈ ਔਰਤ ਤੋਂ ਉਹਦੀ ਉਮਰ ਨਹੀਂ ਪੁੱਛਣੀ ਚਾਹੀਦੀ, ਬੰਦੇ ਤੋਂ ਉਹਦੀ ਮੈਂ ਕਿ ਆਮਦਨ ਨਹੀਂ ਪੁੱਛਣੀ ਚਾਹੀਦੀ। ਅੱਜ ਕੱਲ੍ਹ ਇਹ ਵੀ ਕਹਿਣ ਲੱਗ ਪਏ ਕਿ ਕਿਸੇ ਲੇਖਕ ਜਾਂ ਪ੍ਰਕਾਸ਼ਕ ਤੋਂ ਕਿਤਾਬਾਂ ਦੀ ਗਿਣਤੀ ਨਹੀਂ ਪੁੱਛਣੀ ਚਾਹੀਦੀ,
ਗਿਣਤੀ ਪੁੱਛ ਨਹੀਂ, ਇਹ ਤਾਂ ਬਹੁਤ ਸ਼ੁਰੂ ਤੋਂ ਹੈ, ਇਹ ਬਹੁਤ ਪਹਿਲਾਂ ਤੋਂ ਹੈ। ਮੈਂ ਮੈਂ ਦੱਸਦਾ ਮੈਂ ਦੱਸਦਾ ਨਹੀਂ ਮੈਂ ਦੱਸਦਾ ਮੈਂ ਮੈਂ ਉਹੀ ਉੱਥੇ ਆਉਣ ਲੱਗਿਆ ਸੀ।
ਪਰ ਫਿਰ ਵੀ ਹਾਂ। ਹੂੰ
ਦੇਖੋ, ਪੰਜਾਬੀ ਦੇ ਵਿੱਚ ਜਿੱਥੇ ਤੱਕ ਮੈਨੂੰ ਧਿਆਨ ਹੈਗਾ, ਗਿਆਰਾਂ ਸੌ ਤੋਂ ਜ਼ਿਆਦਾ ਇਹ ਸ਼ੁਰੂ ਵਾਲੇ ਜਿਹੜੇ ਆਪਾਂ ਬਹੁਤ ਵੱਡੇ ਦਿਨ ਵੀ ਗਿਣਦੇ ਹਾਂ, ਉਸ ਟਾਈਮ ਵੀ ਗਿਆਰਾਂ ਸੌ ਤੋਂ ਜ਼ਿਆਦਾ ਪਹਿਲਾ ਐਡੀਸ਼ਨ ਨਹੀਂ ਛਪਦਾ ਸੀ।
ਹੂੰ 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 ਨਹੀਂ ਸੀ ਛਪਦਾ, ਪਰ
ਖਾਸ ਤੌਰ 'ਤੇ ਨਾਵਲ ਕਹਾਣੀ ਦਾ, ਨਾਵਲ ਕਹਾਣੀ ਕਵਿਤਾ ਗਿਆਰਾਂ ਸੌ ਤੋਂ ਜ਼ਿਆਦਾ ਕਦੇ ਵੀ ਨਹੀਂ ਛਪਦਾ ਸੀ, ਕਿਉਂਕਿ ਗਿਆਰਾਂ ਸੌ 'ਤੇ ਆ ਕੇ ਜੋ ਮੈਨੂਅਲ ਕੰਪੋਜ਼ਿੰਗ ਸੀ, ਮੈਨੂਅਲ ਕੰਪੋਜ਼ਿੰਗ ਦੀ ਕੋਸਟ ਬਹੁਤ ਪੈਂਦੀ ਸੀ ਪਰ ਫਰਮਾ, ਅਤੇ ਉਦੋਂ ਜੋ ਪ੍ਰਿੰਟਿੰਗ ਦਾ ਰੇਟ ਲਗਾ ਕੇ ਅਤੇ ਕੰਪੋਜ਼ਿੰਗ ਦੇ ਪੈਸੇ ਦੇ ਕੇ ਤਾਂ ਜਿਹੜੀ ਕਿਤਾਬ ਦੀ ਕੋਸਟ ਹੈ ਉਹ ਐਕਚੁਅਲੀ ਤਾਂ ਤਿੰਨ ਹਜ਼ਾਰ 'ਤੇ ਜਾ ਕੇ ਸੂਟ ਕਰਦੀ ਸੀ, ਪਰ ਫਿਰ ਵੀ ਹਜ਼ਾਰ 'ਤੇ ਵੀ ਤੁਸੀਂ ਹਜ਼ਾਰ ਤੋਂ ਘੱਟ ਹੈ ਕਿ ਬਹੁਤ ਜ਼ਿਆਦਾ ਮਹਿੰਗੀ ਹੋਣੀ ਸ਼ੁਰੂ ਹੋ ਜਾਂਦੀ ਸੀ, ਬਹੁਤ ਜ਼ਿਆਦਾ ਮਹਿੰਗੀ ਹੁੰਦੀ ਸੀ।
ਹੂੰ ਹਾਂ ਹੂੰ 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 ਹੂੰ
ਸਹੀ ਜਿਹੜੀ ਕੋਸਟ ਆਉਂਦੀ ਸੀ ਉਹ ਤਿੰਨ ਹਜ਼ਾਰ ਕਾਪੀ ਜੇ ਅਸੀਂ ਛਾਪਦੇ ਹਾਂ, ਤਿੰਨ ਹਜ਼ਾਰ ਕਾਪੀ ਤੇ ਆ ਕੇ ਤਾਂ ਉਹਨਾਂ ਦੀ ਕੋਸਟ ਜਿਹੜੀ ਹੈਗੀ ਹੈ ਉਹ ਮਤਲਬ ਡਿਫਿਊਜ਼ ਹੋ ਜਾਂਦੀ, ਡਿਫਰੈਂਸ਼ੀਏਟ ਹੋ ਜਾਂਦੀ ਸੀ।
ਹੂੰ
ਪਰ ਲਿਟਰੇਚਰ ਦੇ ਵਿੱਚ ਜਿੰਨਾ ਕੁ ਮੇਰੇ ਧਿਆਨ ਹੈਗਾ, ਹਜ਼ਾਰ ਕਿਤਾਬ ਤੋਂ ਜ਼ਿਆਦਾ ਛੇਤੀ ਕਰੇ ਨਹੀਂ ਛਪਦੀ ਸੀ।
ਹੂੰ
ਹਜ਼ਾਰ ਕਿਤਾਬ ਛਪਦੀ, ਹਜ਼ਾਰ ਕਿਤਾਬ ਦਾ ਆਥਰ ਮੁਤਾਬਕ ਹੈ ਵੀ ਉਹ ਕਿੰਨੀ ਦੇਰ ਦੇ ਵਿੱਚ ਖਤਮ ਹੋਏਗੀ, ਡਿਸਟ੍ਰੀਬਿਊਸ਼ਨ ਤੇ ਹੈ।
ਹੂੰ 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 ਹੂੰ
ਤੇ ਮੇਰਾ ਨਹੀਂ ਅੰਦਾਜ਼ਾ ਹੈ ਵੀ ਹਜ਼ਾਰ ਕਿਤਾਬ ਕਿਸੇ ਦੀ ਵੀ ਛੇਤੀ ਕਰੇ ਆਮ ਰੂਟੀਨ ਦੇ ਵਿੱਚ ਚਾਰ ਪੰਜ ਸਾਲ ਤੋਂ ਘੱਟ ਖਤਮ ਹੁੰਦੀ ਸੀ। ਤੇ ਅੱਜ ਅਸੀਂ ਉਸ ਟਾਈਮ ਨੂੰ ਬਹੁਤ ਗੋਲਡਨ ਏਜ ਕਹਿ ਸਕਦੇ ਹਾਂ ਵੀ ਹੋ ਲੱਗਦਾ ਹੋ ਸਕਦਾ,
ਹੂੰ
ਪਰ ਇਸ ਤੋਂ ਜ਼ਿਆਦਾ, ਇਸ ਤੋਂ ਛੇਤੀ, ਮਤਲਬ ਇਸ ਤੋਂ ਛੇਤੀ ਜਿਹੜੀ ਹੈਗੀ ਆ। ਪਰ ਇਹ ਹੈਗਾ ਵੀ ਹਜ਼ਾਰ ਕਿਤਾਬ ਉਦੋਂ ਇੱਕ ਵਿਕ ਗਈ ਤਾਂ ਜੋ ਲਗਾਤਾਰ ਚੱਲੀ ਜਾਂਦੀ ਹੈ, ਇੱਕ ਆਥਰ ਦੇ ਮੰਨ ਲਓ ਪੰਜ ਨਾਵਲ ਦਸ ਨਾਵਲ ਸੇਲ 'ਚ ਹੈਗੇ ਆ, ਉਹਦੇ ਸਾਰੇ ਨਾਵਲ ਉਸੇ ਸਪੀਡ 'ਤੇ ਵਿਕ ਰਹੇ ਆ, ਤਾਂ ਮੰਥਲੀ ਵੋਲਿਊਮ ਬਹੁਤ ਹੋ ਜਾਂਦਾ।
ਹੂੰ ਹੂੰ
ਮੰਨ ਲਓ ਸਰਦਾਰ ਨਾਨਕ ਸਿੰਘ ਦੀ ਆਪਣੀ ਪਬਲੀਕੇਸ਼ਨ ਹੈ, ਉਹਨਾਂ ਦੇ ਵੀਹ ਨਾਵਲ ਇਨ ਪ੍ਰਿੰਟ ਹੈ, ਸਾਲ ਦੇ ਪੰਜ ਪੰਜ ਸੌ ਨਾਵਲ, ਇੱਕ ਹਰ ਨਾਵਲ ਪੰਜ ਪੰਜ ਸੌ ਵਿਕਦਾ, ਤਾਂ ਵੀਹ ਨਾਵਲ ਤਾਂ ਪੰਜ ਪੰਜ ਸੌ ਵਿਕ ਗਿਆ ਤਾਂ ਦਸ ਹਜ਼ਾਰ ਕਾਪੀ ਵਿਕ ਗਿਆ, ਤਾਂ ਬਹੁਤ ਹੋ ਜਾਂਦਾ ਉਹ,
ਹੂੰ
ਫਿਰ ਉਹ ਬਹੁਤ ਹੋ ਜਾਂਦਾ। ਤਾਂ ਉਹ ਜਦੋਂ ਵੋਲਿਊਮ ਦੇ ਨਾਲ ਉਹਨੂੰ ਜੋੜੋਗੇ ਫਿਰ ਤਾਂ ਹੋਊਗਾ। ਸਿੰਗਲ ਕਿਤਾਬ ਜਿਹੜੀ ਹੈਗੀ ਆ, ਸਿੰਗਲ ਕਿਤਾਬ ਸਾਲ ਦੀ ਕੋਈ ਕਿਤਾਬ ਆਮ ਤੌਰ 'ਤੇ ਪੰਜ ਵੀ ਨਵਾਂ ਨਾਵਲ ਆ ਗਿਆ ਬਹੁਤ ਐਂਟੀਸਪੇਟਡ ਹੈ ਜਾਂ ਪਹਿਲੇ ਕਿਸੇ ਦਾ ਪਾਰਟ ਹੈ, ਉਹ ਪਹਿਲੇ ਹੱਥ ਪੰਜ ਸੌ ਤੋਂ ਜ਼ਿਆਦਾ ਸੱਤ ਸੌ ਵਿਕਦਾ।
ਹੁਣ ਹੁਣ ਕਿੰਨੀ ਕੁ ਛਪ ਰਹੀ ਹੈ?
ਹੁਣ ਵੀ ਦੇਖੋ ਹਜ਼ਾਰ ਕਿਤਾਬ ਕੋਈ ਹੀ ਛਪ ਸਕਦੀ ਹੈ, ਨਹੀਂ ਛਪ ਸਕਦੀ ਹੈ।
ਕੁਛ ਜਿਹੜੇ ਬੰਦੇ ਆ, ਨਹੀਂ ਕੁਛ ਬੰਦੇ ਆ ਜਿਹੜੇ ਉਹ ਜਿਹੜਾ ਅੱਜ ਕੱਲ੍ਹ ਦਾ ਮੀਡੀਆ, ਸੋਸ਼ਲ ਮੀਡੀਆ, ਫੇਸਬੁੱਕ ਤੇ ਕਵਿਤਾ ਦੀਆਂ ਕਿਤਾਬਾਂ ਬਾਰੇ ਪੁੱਛਦੇ ਰਹਿੰਦੇ, ਦੱਸਦੇ ਰਹਿੰਦੇ ਆ ਆਪ ਲੇਖਕ ਸੈਲਫ ਕਲੇਮਡ ਬਈ ਪਹਿਲਾ ਐਡੀਸ਼ਨ ਖਤਮ ਹੋ ਗਿਆ, ਮੇਰੀ ਪੰਜ ਹਜ਼ਾਰ ਚੱਲ ਗਈ, ਮੇਰੀ ਦਸ ਹਜ਼ਾਰ ਚੱਲ ਗਈ, ਮੇਰੀ ਪੰਦਰਾਂ ਹਜ਼ਾਰ ਚੱਲ ਗਈ।
ਹੂੰ ਹੂੰ
ਸੱਚੀ ਗੱਲ?
ਦੇਖੋ ਕਿਸੇ ਦੇ ਕਲੇਮ ਨੂੰ ਕੰਟੈਸਟ ਕਰਨਾ ਕੋਈ ਅਕਲਮੰਦੀ ਨਹੀਂ ਹੈਗੀ।
ਹੂੰ
ਹੁਣ ਜੇ ਉਹ ਕਹਿੰਦੇ ਵੀ ਪੰਦਰਾਂ ਹਜ਼ਾਰ ਵਿਕ ਗਈ ਤਾਂ ਸਾਡਾ ਮੰਨਣ ਦੇ ਵਿੱਚ ਸਾਨੂੰ ਕੋਈ ਬੁਰਾ ਨਹੀਂ ਲੱਗਣਾ ਚਾਹੀਦਾ, ਪਰ ਸਾਡੀ ਨਹੀਂ ਵਿਕਦੀ, ਸਾਡੀ ਨਹੀਂ ਵਿਕਦੀ।
ਤੁਹਾਡੀ ਵੀ ਕੀ ਕੁਛ? ਹੂੰ
ਅਸੀਂ ਤਾਂ ਹੁਣ ਵੀ ਉਹੀ ਹੈ, ਕਵਿਤਾ ਦੀ ਕਿਤਾਬ ਹੋਵੇਗੀ ਤਾਂ ਪਹਿਲਾਂ ਪੰਜ ਸੌ ਛਾਪਾਂਗੇ,
ਹੂੰ ਹੂੰ ਹੂੰ
ਪੰਜ ਸੌ ਵਿਕ ਜੂਗੀ ਤਾਂ ਪੰਜ ਸੌ ਫਿਰ ਛਾਪ ਲਾਂਗੇ,
ਹੂੰ
ਉਹ ਪੰਜ ਸੌ ਵਿਕ ਜੂਗੀ ਪੰਜ ਸੌ ਫਿਰ ਛਾਪ ਲਾਂਗੇ। ਜੇ ਚਾਰ ਵਾਰ ਪੰਜ ਸੌ ਵਿਕ ਜੂਗੀ ਫਿਰ ਹਜ਼ਾਰ ਛਾਪ ਲਾਂਗੇ, ਫਿਰ ਹੌਸਲਾ ਵੱਧ ਜੂਗਾ ਵੀ ਹਜ਼ਾਰ ਛਾਪੀ ਜਾ ਸਕਦੀ ਹੈ।
ਹੂੰ
ਪਰ ਚਾਰ ਵਾਰ ਪੰਜ ਸੌ ਪੰਜ ਸੌ ਕਰਕੇ ਛਾਪੂੰਗਾ, ਜਦੋਂ ਫਿਰ ਹਜ਼ਾਰ ਛਾਪ ਲੂੰਗਾ ਫਿਰ ਪੱਕਾ ਵੀ ਭਾਈ ਇਹ ਪੰਜ ਸੌ ਸਾਲ ਵਿਕੂਗੀ, ਫਿਰ ਹਜ਼ਾਰ ਛਾਪਦੇ ਰਹਾਂਗੇ ਜਦ ਤੱਕ ਉਹ ਵਿਕੀ ਜਾਊ।
ਹੂੰ। ਅੱਛਾ, ਅੱਜ ਕੱਲ੍ਹ ਇਹ ਵੀ ਬਹੁਤ ਹੈਗਾ ਕਿ ਜੀ ਕਿਤਾਬ ਜਾਂ ਤਾਂ ਵਿਕਦੀ ਆ ਮੇਲਿਆਂ ਤੇ ਤੇ ਜਾਂ ਕਿਤਾਬ ਵਿਕਦੀ ਆ ਆਨਲਾਈਨ। ਕਿ ਕਾਊਂਟਰ ਸੇਲ ਜਿਹੜੀਆਂ ਪੁਰਾਣੀਆਂ ਸਾਹਿਤ ਦੀਆਂ ਕਿਤਾਬਾਂ ਦੀ ਦੁਕਾਨ ਹੁੰਦੀ ਸੀ ਹਰ ਸ਼ਹਿਰ ਦੇ ਵਿੱਚ, ਨਹੀਂ ਤਾਂ ਦੂਜੇ ਤੀਜੇ ਵੱਡੇ ਸ਼ਹਿਰ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਸ ਤੇ ਇੱਕ ਅੱਧੀ ਕਿਤਾਬ ਇੱਕ ਦੁਕਾਨ ਹੁੰਦੀ ਸੀ ਇਹੋ ਜਿਹੀ ਕਿ ਜਿੱਥੇ ਸਾਹਿਤਕ ਕਿਤਾਬਾਂ ਵਿਕਦੀਆਂ ਸੀਗੀਆਂ। ਅੱਜ ਕੱਲ੍ਹ ਉਹ ਲਗਭਗ ਖਤਮ ਨੇ ਜਾਂ ਬੰਦ ਨੇ। ਬੱਸ ਅੱਡਿਆਂ ਤੇ ਵੀ ਜਿਹੜੀ ਉਸ ਕਿਸਮ ਦੀ ਸੇਲ ਨਹੀਂ ਦਿਖਾਈ ਦਿੰਦੀ। ਹੁਣ ਯਾਨੀ ਕਿ ਲੋਕ ਕਹਿੰਦੇ ਆ ਕਿ ਜਾਂ ਤਾਂ ਜੀ ਆਨਲਾਈਨ ਸੇਲ ਹੁੰਦੀ ਹੈ ਜਾਂ ਫਿਰ ਮੇਲਿਆਂ ਤੇ ਸੇਲ ਹੁੰਦੀ ਹੈ। ਤੁਹਾਡਾ ਕੀ ਤਜਰਬਾ?
ਦੇਖੋ ਦੇਖੋ ਦੋਨੋਂ ਹੀ ਚੀਜ਼ਾਂ ਕੰਟੈਸਟੇਬਲ ਹੈ।
ਹੂੰ
ਮੇਲਿਆਂ ਦੇ ਉੱਤੇ ਕਿਤਾਬ ਜਿਹੜੀ ਹੈਗੀ ਆ, ਦੇਖੋ ਮੇਰਾ ਹਮੇਸ਼ਾ ਇਹ ਕਾਊਂਟ ਹੁੰਦਾ ਹੈ ਵੀ ਇੱਕ ਪਾਰਟੀਕੂਲਰ ਕਿਤਾਬ ਦੀ ਕਿੰਨੀ ਸੇਲ ਹੈ।
ਹੂੰ ਹੂੰ ਹੂੰ
ਮੇਲੇ ਦੇ ਉੱਤੇ ਮੰਨ ਲਓ ਜੇ ਸੌ ਕਿਤਾਬਾਂ ਦੇ ਵਿੱਚੋਂ ਦੋ ਦੋ ਕਾਪੀਆਂ, ਤਿੰਨ ਤਿੰਨ ਕਾਪੀਆਂ ਵਿਕ ਜਾਣਗੀਆਂ, ਤਾਂ ਮੈਨੂੰ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈ।
ਹੂੰ ਹੂੰ
ਮੈਨੂੰ ਇਸ ਗੱਲ ਨਾਲ ਫਰਕ ਪੈਂਦਾ ਮੇਰੀ ਇੱਕ ਕਿਤਾਬ ਦੀ ਕਿੰਨੀ ਕਿਤਾਬ ਕਾਪੀ ਮੇਰੀ ਸੇਲ ਹੋਈ ਹੈ।
ਹੂੰ
ਮੇਲਿਆਂ ਦੇ ਉੱਤੇ ਜਿਹੜੇ ਵੀ ਜਾ ਰਹੇ, ਮੇਲਾ 'ਤੇ ਜਾਣ ਦੀ ਅੱਜ ਕੋਸਟ ਬਹੁਤ ਹੈ,
ਹੂੰ
ਮੇਲੇ 'ਤੇ ਰਹਿਣ ਦਾ ਖਰਚਾ ਬਹੁਤ ਹੈ। ਜਦੋਂ ਤੁਸੀਂ ਮੇਲੇ 'ਤੇ ਉੱਥੇ ਜੋ ਤੁਸੀਂ ਡਿਸਕਾਊਂਟ ਦਿਓਗੇ, ਜੋ ਤੁਹਾਡੀ ਲੈ ਕੇ ਜਾਣ ਦੀ, ਲੈ ਕੇ ਆਉਣ ਦੀ, ਉੱਥੇ ਚੋਰੀ ਹੋਣ ਦੀ, ਉਹ ਸਾਰੀ ਜਦੋਂ ਕੋਸਟ ਪਾਉਣ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਨੂੰ ਕੀ ਤੁਹਾਡੇ ਪੈਸੇ ਪੂਰੇ ਹੁੰਦੇ ਜਾਂ ਨਹੀਂ ਹੁੰਦੇ। ਆਮ ਤੌਰ 'ਤੇ ਮੇਲੇ 'ਤੇ ਜਾਣ ਦੇ ਪੈਸੇ ਪੂਰੇ ਨਹੀਂ ਹੁੰਦੇ।
ਨਹੀਂ, ਪਰ ਇਹਦੇ 'ਚ ਤਾਂ ਇਹ ਵੀ ਹੈ ਨਾ, ਤੁਸੀਂ ਵੱਡੇ ਪ੍ਰਕਾਸ਼ਕ ਆ, ਜਿਹੜੇ ਛੋਟੇ ਪ੍ਰਕਾਸ਼ਕ ਆ ਜਿਨ੍ਹਾਂ ਦੀਆਂ ਤਿੰਨ ਜਾਂ ਚਾਰ ਕਿਤਾਬਾਂ ਝੋਲੇ 'ਚ ਪਾ ਕੇ ਲੈ ਗਏ, ਉੱਥੇ ਵਿਕ ਗਈਆਂ।
ਨਹੀਂ, ਉਹਨਾਂ ਦਾ ਦੇਖੋ, ਮੈਂ ਦੇਖੋ ਮੇਰੇ ਕੋਲ ਇੱਕ ਘੱਟੋ ਘੱਟ ਇੱਕ ਬੈਰੋਮੀਟਰ ਤਾਂ ਹੈ ਨਾ ਜਿਹਦੇ 'ਤੇ ਮੈਂ ਕਰਕੇ ਗੱਲ ਕਰ ਸਕਦਾ।
ਹੂੰ
ਮੈਂ ਉਹ ਉਹ ਗੱਲ ਮੈਂ ਨਹੀਂ ਜਾਣਦਾ ਹੋਊਂਗਾ ਵੀ ਜਿਹੜਾ ਇੱਕ ਕੋਲ ਝੋਲੇ 'ਚ ਪਾ ਕੇ ਲੈ ਗਿਆ ਅਤੇ ਉਹਨੂੰ ਦੋ ਕਿਤਾਬਾਂ ਉਹਦੇ ਕੋਲ ਹੈਗੀਆਂ, ਉਹਦੀ ਸੰਤੁਸ਼ਟੀ ਦਾ ਲੈਵਲ ਕਿੱਥੇ ਹੈ, ਵੀ ਹੁਣ ਉੱਥੇ ਵੀਹ ਕਿਤਾਬਾਂ ਵੇਚ ਲਈਆਂ, ਦਸ ਕਿਤਾਬਾਂ ਵੇਚ ਲਈਆਂ।
ਹੂੰ ਨਹੀਂ, ਜਿਹੜਾ ਤੁਸੀਂ ਦੂਜਾ ਖਰਚਾ ਕਹਿੰਦੇ ਆ ਨਾ ਵੀ ਉਹਦਾ ਖਰਚਾ ਹਰ ਪੱਧਰ ਤੇ ਘਟ ਗਿਆ।
ਨਹੀਂ, ਖਰਚਾ ਤਾਂ ਉਹਦਾ ਨਹੀਂ ਫਿਰ ਵੀ ਨਹੀਂ ਘਟਦਾ ਨਾ, ਕਿਰਾਇਆ ਤਾਂ ਉਹਦਾ ਵੀ ਲੱਗੂਗਾ, ਕਿਰਾਇਆ ਤਾਂ ਉਹਦਾ ਵੀ ਲੱਗੂਗਾ, ਰੋਟੀ ਤਾਂ ਉਹ ਵੀ ਖਾਊਗਾ, ਰਾਤ ਨੂੰ ਜੇ ਰਹਿਣਾ ਪਏਗਾ ਰਾਤ ਨੂੰ ਤਾਂ ਉਹ ਵੀ ਰਹੂਗਾ। ਅਤੇ ਉਹ ਜੇ ਕਿਤਾਬ ਉਹਦੇ ਕੋਲ ਦੋ ਹੈ ਤਾਂ ਉਹਦੇ ਕੋਲ ਟੋਟਲ ਰੈਵਨਿਊ ਵੀ ਤਾਂ ਦੋ ਕਿਤਾਬਾਂ ਦਾ ਹੀ ਆਊਗਾ। ਮੇਰਾ ਬੰਦਾ ਜੇ ਗਿਆ ਉਹਦੇ ਕੋਲ ਰੈਵਨਿਊ ਵੀ ਤਾਂ ਪੰਜ ਸੌ ਕਿਤਾਬ ਦਾ ਆਊਗਾ।
ਤੇ ਚਲੋ ਸਭ ਤੋਂ ਜਿਹੜਾ ਦੁਖਦਾਈ।
ਨਹੀਂ, ਇੱਦਾਂ ਨਹੀਂ, ਅੱਗੇ ਹੁਣ ਆ ਜਾਓ, ਹੁਣ ਤੁਸੀਂ ਆ ਜਾਓ ਔਨਲਾਈਨ 'ਤੇ। ਔਨਲਾਈਨ 'ਤੇ ਸੇਲ ਹੋ ਸਕਦੀ ਹੈ।
ਹੂੰ
ਔਨਲਾਈਨ 'ਤੇ ਸੇਲ ਕਰਨ ਲਈ ਤੁਹਾਡੀ ਕੋਸਟ ਲੈਵਲ ਕੀ ਹੈ?
ਹੂੰ
ਔਨਲਾਈਨ 'ਤੇ ਤੁਸੀਂ ਮੈਂ ਕਿਹਾ ਤੁਸੀਂ ਫੇਸਬੁੱਕ ਦੇ ਉੱਤੇ ਆਪਣਾ ਉਹ ਪਾਤਾ ਤਾਂ ਨੋਬਡੀ is ਬੋਦਰਡ, ਕਿਸੇ ਨੂੰ ਨਹੀਂ, ਨੋ, ਉਹ ਤਾਂ ਸਮੁੰਦਰ ਹੈ।
ਹੂੰ
ਸੋ ਫੇਸਬੁੱਕ 'ਤੇ ਜਿਹਨੂੰ ਹਿਲਾਉਣਾ ਹੈ, ਜੋ ਚਾਰ ਬੰਦੇ ਦੇਖਣਗੇ, then you need to push it. ਜਿਹਨੂੰ ਪੁਸ਼ ਕਰਨਾ ਤਾਂ ਪੁਸ਼ ਕਰਨ ਦੀ ਕੋਸਟ ਹੈ। ਜੇ ਉਹ ਕੋਸਟ ਹੈਗੀ ਹੈ ਤਾਂ ਤੁਸੀਂ ਜਦੋਂ ਉਸ ਕੋਸਟ ਦਾ, ਉਸ ਖਰਚੇ ਦਾ ਅੰਦਾਜ਼ਾ ਕਰੋਗੇ, ਉਹ ਖਰਚਾ ਤੇ ਸੇਲ ਜਦੋਂ ਦੋਨੋਂ ਨੂੰ ਆਪਸ ਜੋੜੋਗੇ, ਤੁਸੀਂ ਉਦੋਂ ਦੇਖੋ ਵੀ ਤੁਹਾਡੇ ਕਿੰਨੇ ਖਰਚੇ ਦੇ ਨਾਲ ਤੁਹਾਡੀ ਕਿੰਨੀ ਵਿਕਰੀ ਹੋਈ।
ਹੂੰ ਹੂੰ
ਫਿਰ ਤੁਸੀਂ ਉਸ ਦੇ ਉੱਤੇ ਔਨਲਾਈਨ ਸੇਲ ਕਰਨ ਦੇ ਉੱਤੇ ਕੀ ਡਿਸਕਾਊਂਟ ਦਿੱਤਾ, ਫਿਰ ਔਨਲਾਈਨ ਸੇਲ ਕਰਨ ਦੇ ਉੱਤੇ ਤੁਹਾਡੀ ਪੈਕਿੰਗ ਦੀ ਕੋਸਟ ਹੈ ਅਤੇ ਤੁਹਾਡੀ ਭੇਜਣ ਦੀ ਕੋਸਟ ਹੈ, ਉਹ ਤੁਸੀਂ ਜੋੜੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਤੁਹਾਨੂੰ ਕੀ ਬਚਿਆ। ਤੀਜੀ ਚੀਜ਼ ਆ ਜਾਓ, ਤੁਸੀਂ ਮੈਂ ਕਿਹਾ ਵੀ ਬਾਜ਼ਾਰ ਦੀ ਸੇਲ ਖਤਮ ਹੋ ਗਈ, ਇਹ ਬਿਲਕੁਲ ਹੀ ਗਲਤ ਹੈ।
ਹੂੰ ਹੂੰ
ਬਾਜ਼ਾਰ ਦੀ ਸੇਲ, ਜੇ ਔਨਲਾਈਨ ਸੇਲ ਵੱਧਦੀ ਹੈ ਤਾਂ ਬਾਜ਼ਾਰ ਦੀ ਸੇਲ ਵੀ ਵਧੂਗੀ।
ਹੂੰ ਤੁਹਾਡਾ ਤਜਰਬਾ ਹੀ ਕਹਿੰਦਾ।
ਹਾਂ, ਕਿਉਂਕਿ ਜੇ ਜੇ ਕਿਸੇ ਬੰਦੇ ਨੇ ਸੋਸ਼ਲ ਮੀਡੀਆ ਤੇ ਕਿਤਾਬ ਨੂੰ ਦੇਖਿਆ ਤਾਂ ਜ਼ਰੂਰੀ ਨਹੀਂ ਸੋਸ਼ਲ ਮੀਡੀਆ ਤੋਂ ਖਰੀਦੇਗਾ, ਤਾਂ ਇਕੁਅਲ ਚਾਂਸ ਹੈ ਕਿ ਕਿਤਾਬ ਬਾਜ਼ਾਰ ਤੋਂ ਵੀ ਖਰੀਦੇਗਾ। ਸੋਸ਼ਲ ਮੀਡੀਆ ਦਾ ਮਤਲਬ ਕਿਤਾਬ ਨੂੰ ਪਪੂਲਰਾਈਜ਼ ਕਰਨਾ। ਜੇ ਉਹ ਕਿਤਾਬ ਪਪੂਲਰਾਈਜ਼ ਹੁੰਦੀ ਹੈ, ਕਿਤਾਬ ਲੋਕਾਂ ਦੀ ਨਿਗਾਹ 'ਚ ਆ ਗਈ ਹੈ, ਤਾਂ ਉਹ ਕਿਤੋਂ ਵੀ ਖਰੀਦ ਸਕਦਾ ਹੈ। ਹਾਂ, ਅੱਗੇ ਅੱਜ ਇਹ ਹੈਗਾ, ਮੈਨੂੰ ਇੱਕ ਵਾਰ ਬਹੁਤ ਯਾਦ ਹੈ,
ਹੂੰ
ਬਹੁਤ ਦੇਰ ਦੀ ਗੱਲ ਹੋ ਗਈ, Steve, it should be around thirty year something back.
ਹੂੰ
Satish Verma ਮੇਰੇ ਕੋਲ ਖੜਾ ਸੀ,
ਹੂੰ ਹੂੰ
ਪਤਾ ਨਹੀਂ ਕਿਆ ਗੱਲ ਚੱਲੀ, ਉਸ ਗੱਲ ਦੇ ਵਿੱਚ ਮੇਰੇ ਮੂੰਹ ਚੋਂ ਕਿਤਾਬ ਦੇ ਵਾਸਤੇ ਸ਼ਬਦ ਆਈਟਮ ਨਿਕਲ ਗਿਆ।
ਹੂੰ ਹੂੰ
ਵਰਮੇ ਨੇ ਮੇਰਾ ਬਹੁਤ ਮਜ਼ਾਕ ਉਡਾਇਆ।
ਹਜੇ ਵੀ ਉਹ ਗੱਲ ਸੁਣਾਉਂਦੇ ਆ।
ਸੁਣਾਉਂਦੇ, ਯਾਦ ਆ ਉਹਨਾਂ ਦੇ? ਅੱਛਾ,
ਹੂੰ
ਉਹਨਾਂ ਨੇ ਮੇਰਾ ਬਹੁਤ ਮਜ਼ਾਕ ਉਡਾਇਆ ਤੇ ਮੈਨੂੰ ਮੈਂ ਮੰਨਿਆ ਵੀ ਤੇ ਮੈਨੂੰ ਸ਼ਰਮ ਵੀ ਬਹੁਤ ਆਈ ਵੀ ਮੈਂ ਇੱਦਾਂ ਨਹੀਂ। ਤੇ ਉਸ ਤੋਂ ਬਾਅਦ ਮੈਂ ਬਹੁਤ ਕੌਂਸ਼ੀਅਸ ਰਿਹਾ ਵੀ ਮੈਂ ਕਿਤਾਬ ਨੂੰ ਕਿਤਾਬ ਕਹਿਣਾ, ਮੈਨੂੰ ਕਿਤਾਬ ਕਹਿਣ ਦੀ ਰਿਸਪੈਕਟ ਦੇਣੀ ਹੈ।
ਹੂੰ
ਪਰ ਅੱਜ ਵਰਮਾ ਜੀ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਅੱਜ ਕਿਤਾਬ ਜਿਹੜੀ ਹੈਗੀ ਹੈ ਉਹ ਕਿਤਾਬ ਦੀ ਤਰ੍ਹਾਂ ਨਹੀਂ ਵੇਚੀ ਜਾ ਰਹੀ, ਦੀ ਕਿਤਾਬ ਦੀ ਤਰ੍ਹਾਂ ਨਹੀਂ ਵਿਕਦੀ, ਉਹ ਪ੍ਰੋਡਕਟ ਦੀ ਤਰ੍ਹਾਂ ਹੀ ਵਿਕ ਰਹੀ ਹੈ।
ਹੂੰ
ਜਿਹੜਾ ਬੰਦਾ ਵੀ ਮਾਰਕੀਟਿੰਗ, ਸੋਸ਼ਲ ਮਾਰਕੀਟਿੰਗ 'ਤੇ ਜਾ ਰਿਹਾ, ਉਹ ਉੱਥੇ ਕਿਤਾਬ ਨਹੀਂ ਵੇਚ ਰਿਹਾ, ਉੱਥੇ ਪ੍ਰੋਡਕਟ ਵੇਚ ਰਿਹਾ। ਉਹ ਜਿਹੜੀ ਤੀਹ ਸਾਲ ਜਿਹੜੀ ਤੀਹ ਸਾਲ ਜਿਹੜੀ ਤੀਹ ਸਾਲ ਦੀ ਮੇਰੀ ਜਿਹੜੀ ਤੀਹ ਸਾਲ ਦੀ ਮੇਰੀ ਜਰਨੀ ਹੈ, ਉਹ ਤੀਹ ਸਾਲ ਦੀ ਜਰਨੀ ਇਹੀ ਹੈ ਵੀ ਜਿਵੇਂ ਉਹਨਾਂ ਦੇ ਬੇਟੇ ਦਾ ਗੀਤ ਵਿਕਦਾ,
ਯਾਨੀ ਕਿ ਉਦੋਂ ਤੁਸੀਂ ਉਹਨਾਂ ਦੀ ਮੰਨ ਲਈ, ਹੁਣ ਉਹ ਤੁਹਾਡੀ ਮੰਨ ਲੈਣਗੇ। ਹੂੰ ਹੂੰ ਮੈਂ ਤਾਂ ਆਪ ਇਹੀ ਗੱਲ ਕਹੀ
ਉਹ ਉਹ ਉਹਦੀ ਕਿਤਾਬ ਵਿਕਦੀ ਹੈ ਹੁਣ
ਕਿ ਤੀਹ ਸਾਲ ਪਹਿਲਾਂ ਤੁਸੀਂ ਉਹਨਾਂ ਦੀ ਮੰਨ ਲਈ, ਹੁਣ ਉਹ ਤੁਹਾਡੀ ਮੰਨ ਲੈਣਗੇ, ਕਿ ਕਲਾ ਹੁਣ ਪ੍ਰੋਡਕਟ ਬਣ ਗਈ।
ਵੀ ਉਸੇ ਤਰ੍ਹਾਂ ਨਾਲ। ਤਾਂ ਮੈਨੂੰ ਭੁੱਲਿਆ ਕਦੇ, ਮਨ ਉਹਨਾਂ ਦੀ ਗੱਲ ਭੁੱਲੀ ਕਦੇ ਨਹੀਂ।
ਅੱਛਾ ਅੱਛਾ ਇੱਕ ਬੜੀ ਦੁਖਦਾਈ ਜਿਹੜਾ ਸਵਾਲ ਆ ਉਹ ਆ ਕਿ ਬਹੁਤ ਸਾਰੇ ਜਿਹੜੇ ਲੇਖਕ ਕਹਿੰਦੇ ਨੇ ਕਿ ਪ੍ਰਕਾਸ਼ਕ ਹਮੇਸ਼ਾ ਇਹੀ ਰੋਣਾ ਰੋਂਦੇ ਰਹਿੰਦੇ ਆ ਕਿ ਕਿਤਾਬ ਛਾਪ ਛਪਦੀ ਘੱਟ ਆ, ਕਿਤਾਬ ਵਿਕਦੀ ਘੱਟ ਆ, ਸਾਨੂੰ ਘਾਟਾ ਪੈ ਜਾਂਦਾ, ਤੁਸੀਂ ਪੈਸੇ ਦਿਓ।
ਇਹ ਤਾਂ ਵੈਰੀ ਨਾਈਸ।
ਆਪ ਇਹਨਾਂ ਨੇ ਮਕਾਨ ਖੜ੍ਹੇ ਕਰ ਲਏ, ਦੁਕਾਨ ਖੜ੍ਹੀ ਕਰ ਲਈ, ਪ੍ਰਿੰਟਿੰਗ ਪ੍ਰੈਸ ਖੜ੍ਹੀ ਕਰ ਲਈ, ਐਡੇ ਵੱਡੇ, ਇਹ ਫਿਰ ਇੰਨਾ ਘਰ ਦਾ ਖਰਚਾ ਕਿੱਥੋਂ ਤੋਰਦੇ ਆ ਜਿਹੜੇ ਸਾਰੇ ਪ੍ਰਕਾਸ਼ਕ ਨੇ? ਇਹ ਕੋਈ ਖੱਟੀ ਵਾਲਾ ਧੰਦਾ ਹੈ, ਇਹ ਇਹਨਾਂ ਨੇ ਐਵੇਂ ਝੂਠ ਪ੍ਰਚਾਰਿਆ ਹੋਇਆ ਕਿ ਇਹਦੇ 'ਚ ਕੋਈ ਕਮਾਈ ਨਹੀਂ, ਜੇ ਨਹੀਂ ਕਮਾਈ ਤਾਂ ਫਿਰ ਛੱਡ ਕੇ ਪਾਸੇ ਹੋ ਜਾਣ।
ਦੇਖੋ, ਇਹਦੇ ਵਿੱਚ ਕੁਛ ਨਹੀਂ ਕਿਹਾ ਜਾ ਸਕਦਾ, ਪਰਸੈਪਸ਼ਨ ਦਾ ਇਸ਼ੂ ਹੈ, ਇਹ ਕੋਈ ਅੱਜ ਦਾ ਨਹੀਂ ਹੈ, ਇਹ ਪ੍ਰਕਾਸ਼ਕ ਅਤੇ ਲੇਖਕ ਦੇ ਵਿੱਚ ਮੁੱਢ ਕਦੀਮ ਤੋਂ ਇੱਦਾਂ ਹੀ ਚੱਲਿਆ ਆਉਂਦਾ।
ਹੂੰ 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 ਹੂੰ
ਅਤੇ ਕੋਈ ਵੀ ਟਰਮ ਜਿਹੜੀ ਹੈਗੀ ਹੈ ਉਹ ਲੇਖਕ ਲਈ ਸੁਟੇਬਲ ਨਹੀਂ ਹੁੰਦੀ।
ਹੂੰ ਹੂੰ ਹੂੰ
ਚੇਤਨ ਭਗਤ ਨੇ ਉਹ ਇੰਨੇ ਪੈਸੇ ਦੇ ਰਹੇ ਸੀ ਉਹਨਾਂ ਨੂੰ, ਚੇਤਨ ਭਗਤ ਨੂੰ, ਵੀ ਉਹ ਕੰਪਨੀ ਬੈਂਕਰਪਟ ਹੋ ਗਈ।
ਹੂੰ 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 ਜਿਹੜਾ ਚੇਤਨ ਭਗਤ ਨੂੰ ਪ੍ਰਕਾਸ਼ਕ ਸੀ ਜਿਹੜਾ, ਉਹਦਾ ਬੈਂਕਰਪਟ ਹੋ ਗਿਆ।
ਉਹ ਬੈਂਕਰਪਟ ਹੋ ਗਿਆ ਤੇ ਉਹਦੇ ਨਾਲ ਵੀ ਚੇਤਨ ਭਗਤ ਉਦੋਂ ਸੈਟੀਸਫਾਈਡ ਨਹੀਂ ਸੀ। ਐਕਚੁਅਲੀ ਉਹ ਬੈਂਕ ਉਦੋਂ ਜਿਹਨਾਂ ਬੰਦ ਕਰਿਆ ਉਹਨਾਂ ਨੇ, ਉਦੋਂ ਬੰਦ ਕਰਿਆ, ਚੇਤਨ ਭਗਤ ਦੀ ਜਿਹੜੀ ਨਵੀਂ ਡਿਮਾਂਡ ਸੀ ਉਹ ਪੂਰੀ ਨਹੀਂ ਕਰ ਸਕਦੇ ਸੀ।
ਹੂੰ
ਉੱਥੇ ਆ ਕੇ ਉਹਨਾਂ ਨੇ ਕਿਹਾ ਵੀ ਬਸ ਹੁਣ ਅਸੀਂ ਅਸੀਂ ਕੰਪਨੀ ਬੰਦ ਕਰ ਰਹੇ ਹਾਂ, we are not printing it further. ਮੈਂ
ਪੰਜਾਬੀ ਤਾਂ ਨਹੀਂ ਕੋਈ ਪ੍ਰਕਾਸ਼ਕ ਬੈਂਕਰਪਟ ਹੋਇਆ।
ਮੈਂ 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 ਲੰਡਨ ਲੰਡਨ ਸੀ ਮੈਂ।
ਹੂੰ
ਲੰਡਨ ਦੇ ਵਿੱਚ ਜਿਨ੍ਹਾਂ ਨੇ ਹੈਰੀ ਪੋਟਰ ਛਾਪਿਆ, ਉਹਨਾਂ ਦੀ ਐਡੀਟਰ ਦੇ ਕੋਲ ਬੈਠੇ, ਉਹ ਠੀਕ ਥੋੜ੍ਹਾ ਹਿੰਦੀ ਹੁੰਦੀ ਸਮਝਦੀ ਸੀ, ਸਮੋਸੇ ਖਾਂਦੀ ਸੀ ਅਤੇ ਮੈਨੂੰ ਵੀ ਸਮੋਸੇ ਉਹਨੇ ਮੰਗਾ ਕੇ ਉੱਥੇ ਲੰਡਨ 'ਚ ਵੀ ਮੈਨੂੰ ਖਵਾਏ ਸਮੋਸੇ।
ਹੂੰ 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 ਹੂੰ
ਉਹ ਹੀ ਟੋਲਡ ਮੀ, ਉਦੋਂ ਹੈਰੀ ਪੋਟਰ ਵੀ ਚੱਲਦਾ ਸੀ, ਕਹਿੰਦੀ ਹੈਰੀ ਪੋਟਰ ਸਾਰੀ ਦੁਨੀਆ 'ਚ ਵਿਕ ਰਿਹਾ,
ਹੂੰ ਹੂੰ
ਹਰ ਬੰਦੇ ਨੂੰ ਇਹ ਲੱਗਦਾ ਵੀ ਅਸੀਂ ਤਾਂ ਇਹਦੇ 'ਚੋਂ ਕਿ ਅਰਬਾਂ ਰੁਪਈਆ ਕਮਾ ਲਾਂਗੇ।
ਹੂੰ
Do you know we are losing?
ਬਾਤ ਕੁਛ ਹਜਮ ਨਹੀਂ ਹੋਈ।
ਮੈਂ ਦੱਸਦਾ ਵੀ ਆਰ ਲੂਜ਼ਿੰਗ।
ਹੂੰ
ਮੈਂ ਕਿਹਾ ਕਿਉਂ?
ਹੂੰ
ਕਹਿੰਦੀ ਜਿਹੜੀ ਡਿਮਾਂਡ ਹੈਗੀ ਹੈ, ਜੋ ਉੱਥੇ ਦੀ ਡਿਮਾਂਡ ਹੈਗੀ ਹੈ, ਅਸੀਂ ਜੋ ਜਦੋਂ ਉਹਨੂੰ ਪੂਰੀ ਕਰਦੇ ਹਾਂ ਤਾਂ ਵੀ ਅਸੀਂ ਇਹਨੂੰ ਪੂਰਾ ਨਹੀਂ ਕਰਦੇ, ਤੇ ਉਹਦੇ ਬਾਵਜੂਦ ਵੀ ਆਥਰ ਸ਼ਾਇਦ ਸਾਡੇ ਕੋਲ ਨਹੀਂ ਰਹੇਗਾ।
ਹੂੰ ਹੂੰ ਹੂੰ
ਮੈਂ ਠੀਕ ਹੈ।
ਹੂੰ
ਮੈਂ ਫਿਰ ਕਿਵੇਂ ਹੋਏਗਾ? ਯੈਸ। ਕਹਿੰਦੀ ਪਰ ਸਾਡੇ ਕੋਲ ਸਬਸਿਡਰੀ ਰਾਈਟ ਇੰਨਾ ਹੈਗਾ ਵੀ we will make good money, ਸਾਨੂੰ ਪੈਸੇ ਠੀਕ ਬਚ ਜਾਣਗੇ।
ਹੂੰ ਹੂੰ
ਉਹ ਕਹਿੰਦੀ ਜੀ ਘੱਟੋ ਘੱਟ ਵੀ ਚੌਂਹਠ ਲੈਂਗੁਏਜਿਸ ਦੇ ਵਿੱਚ ਟ੍ਰਾਂਸਲੇਸ਼ਨ ਰਾਈਟ ਵਿਕਣਗੇ,
ਹੂੰ
ਫਿਲਮ ਰਾਈਟ ਵਿਕਣਗੇ, ਸੀਰੀਜ਼ ਰਾਈਟ ਵਿਕਣਗੇ,
ਹੂੰ
ਮਰਚੈਂਡਾਈਜ਼ਿੰਗ ਰਾਈਟ ਵਿਕ ਜਾਣੇ ਹੈ, ਕਿਸੇ ਨੇ ਕੈਬ ਬਣਾਉਣੀ ਹੈ, ਕਿਸੇ ਨੇ ਖਿਡੌਣਾ ਬਣਾਉਣਾ, ਕਿਸੇ ਨੇ ਕੁਛ ਬਣਾਉਣਾ, ਮਰਚੈਂਡਾਈਜ਼ਿੰਗ ਰਾਈਟ ਬਹੁਤ ਹੈ।
ਹੂੰ ਹੂੰ ਹੂੰ
ਕਹਿੰਦੀ ਲਾਸਟ 'ਤੇ ਆ ਕੇ ਸਾਨੂੰ ਠੀਕ ਪੈਸੇ ਮਿਲ ਜਾਣੇ, ਪਰ as far as publishing is concerned, ਪ੍ਰਕਾਸ਼ਨ ਦਾ ਮਸਲਾ ਹੈ, ਕਹਿੰਦੀ ਵੀ ਆਰ ਲੂਜ਼ਿੰਗ ਮਨੀ।
ਹੂੰ ਹੂੰ ਤੁਹਾਡਾ ਤਜਰਬਾ ਕਿਵੇਂ ਹੈ?
ਦੇਖੋ ਤੁਸੀਂ, ਮੇਰਾ ਤਜਰਬਾ ਸਿੱਧਾ ਸਿੱਧਾ ਜੀ, ਕੋਈ ਬੰਦਾ ਵੀ ਪ੍ਰਕਾਸ਼ਨ 'ਤੇ ਡਿਪੈਂਡ ਹੋ ਕੇ ਆਪਣਾ ਅੱਗੇ ਫਿਊਚਰ ਪਲਾਨ ਕਰਨਾ ਚਾਹੁੰਦਾ ਜਾਂ ਰਹਿਣਾ ਚਾਹੁੰਦਾ ਤਾਂ ਨਹੀਂ ਕਰ ਸਕਦਾ।
ਹੂੰ
ਯੂ ਤੁਹਾਨੂੰ ਕੋਈ ਨਾ ਕੋਈ ਨਾਲ ਹੋਰ ਕੰਮ ਚਾਹੀਦਾ, ਜਿਵੇਂ ਖੇਤੀ ਨੂੰ ਸਹਾਇਕ ਧੰਦਾ ਚਾਹੀਦਾ, ਉੱਦਾਂ ਹੀ ਪ੍ਰਕਾਸ਼ਨ ਨੂੰ ਵੀ ਸਹਾਇਕ ਧੰਦਾ ਚਾਹੀਦਾ। ਜੇ ਤੁਸੀਂ ਪ੍ਰੋਪਰ ਆਪਣਾ ਡਿਗਨੀਫਾਈਡ ਲਾਈਫ ਰੱਖਣੀ ਹੈ, ਜੇ ਤੁਸੀਂ ਧੱਕੇ ਖਾਣੇ ਆ ਤਾਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਬਹੁਤ ਸਾਰੇ ਨਵੇਂ ਪ੍ਰਕਾਸ਼ਕ ਅੱਜ ਕੱਲ੍ਹ ਬਣਨਾ ਚਾਹੁੰਦੇ, ਪ੍ਰਕਾਸ਼ਕ ਜਾਂ ਲੇਖਕ ਪ੍ਰਕਾਸ਼ਕ ਬਣਦੇ ਆ ਜਾਂ ਨਵੇਂ ਪ੍ਰਕਾਸ਼ਕ ਵੀ ਪ੍ਰਕਾਸ਼ਨ ਚ ਆਉਣਾ ਚਾਹੁੰਦੇ ਆ। ਦੇਖੋ, ਇਹਦੇ 'ਚ ਵੀ ਇੱਕ ਆਪਣੇ ਆਪ 'ਚ ਗਲੋਰੀ ਹੈ, ਪ੍ਰਕਾਸ਼ਨ ਦੀ ਵੀ ਇੱਕ ਆਪਣੇ ਆਪ 'ਚ ਗਲੋਰੀ ਹੈਗੀ ਹੈ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ ਹੈ।
ਸਾਡਾ ਜਿਹੜਾ ਸ਼ਹਿਰ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸ਼ਹਿਰ ਹੈ ਜਿਹੜਾ, ਉੱਥੇ ਬਹੁਤ ਪ੍ਰਕਾਸ਼ਕ ਪੈਦਾ ਹੋ ਰਹੇ ਆ।
ਹੂੰ ਹੂੰ ਹੂੰ
ਵੈਸੇ ਤਾਂ ਸਾਰੇ ਸ਼ਹਿਰਾਂ 'ਚ ਹੀ ਹੋ ਰਹੇ, ਪਰ ਉੱਥੇ ਬਹੁਤ ਪ੍ਰਕਾਸ਼ਕ ਪੈਦਾ ਹੋ ਰਹੇ, ਸਾਧਨ ਪਰ ਪ੍ਰਕਾਸ਼ਕ ਪੈਦਾ ਹੋ ਰਹੇ।
ਉੱਥੇ ਜ਼ਿਆਦਾ, ਉੱਥੇ ਸਾਧਨ ਜ਼ਿਆਦਾ ਹੈ ਨਾ, ਰਿਸੋਰਸਿਸ ਜ਼ਿਆਦਾ।
ਐਜ਼ ਐਲਡਰ, ਜੋ ਕਿ ਮਤਲਬ ਕਿ ਸ਼ਾਇਦ ਇਸ ਵੇਲੇ ਤਾਂ ਮੈਂ ਕਿ ਮੈਨੂੰ ਲੱਗਦਾ ਕਿ ਤੁਹਾਡਾ ਪ੍ਰਕਾਸ਼ਨ ਵੀ ਬਹੁਤ ਵੱਡਾ ਹੈ ਤੇ ਉਮਰ 'ਚ ਵੀ ਤੁਸੀਂ ਵੱਡੇ ਆ, ਕੀ ਸੰਦੇਸ਼ ਹੈ ਉਹਨਾਂ ਨੇ?
ਹੂੰ ਨਹੀਂ, ਮੈਂ ਮੈਂ ਇਹੀ ਕਹਿ ਰਿਹਾ ਵੀ ਪ੍ਰਕਾਸ਼ਨ ਬਹੁਤ ਸ਼ੌਕ ਵਾਲਾ ਕੰਮ ਹੈ, ਹਰ ਇੱਕ ਜੋ ਜੋ ਕਰ ਸਕਦਾ ਜ਼ਰੂਰ ਕਰੇ, ਪਰ ਪ੍ਰਕਾਸ਼ਨ ਦੇ ਨਾਲ ਆਮਦਨ ਦੇ ਲਈ ਨਾਲ ਹੋਰ ਕੰਮ ਜ਼ਰੂਰ ਕਰੋ। ਹੁਣ ਬਹੁਤ ਸਾਰੇ ਬੰਦੇ ਨੌਕਰੀ ਕਰ ਰਹੇ ਹੈ, ਬਹੁਤ ਸਾਰੇ ਬੰਦੇ ਟੀਚਿੰਗ 'ਚ ਹੈ ਜਿਹੜੇ ਪਬਲਿਸ਼ਿੰਗ ਕਰ ਰਹੇ ਹੈ।
ਹੂੰ
ਤੇ ਮੈਨੂੰ ਮੇਰੇ ਖਿਆਲ ਮੈਂ ਕਾਫੀ ਬੰਦਿਆਂ ਨੂੰ ਜਾਣਦਾ ਵੀ ਜਿਹੜੇ ਪਬਲਿਸ਼ਿੰਗ ਕਰ ਰਹੇ ਹੈ ਨਾਲ ਨੌਕਰੀ ਕਰ ਰਹੇ ਹੈ, ਉਹਨਾਂ ਦਾ ਠੀਕ ਚੱਲੇਗਾ। ਤੁਹਾਨੂੰ ਨਾਲ ਕੁਛ ਨਾ ਕੋਈ ਹੋਰ ਕੰਮ ਚਾਹੀਦਾ, ਇਕੱਲੇ ਪ੍ਰਕਾਸ਼ਨ ਦੇ ਸਿਰ 'ਤੇ ਤੁਸੀਂ ਕੰਮ ਨਹੀਂ ਚਲਾ ਸਕੋਗੇ। ਇਨ ਦਾ ਲੌਂਗ ਰਨ ਤੁਸੀਂ ਜਿੰਨਾ ਦੌੜੋਗੇ ਉਨਾ ਇਸ ਦਲਦਲ 'ਚ ਫਸੋਗੇ, ਜਿੰਨਾ ਇਸ ਨੂੰ ਇਹ ਘੱਟ ਦੌੜੋਗੇ ਉਨਾ ਘੱਟ ਫਸੋਗੇ। ਸਾਡਾ ਅੱਜ ਵੀ ਜਿਹੜਾ ਰੈਵਨਿਊ ਹੈ ਪਬਲਿਸ਼ਿੰਗ ਤੋਂ ਉਹ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਕਦੇ ਨਹੀਂ ਹੋਇਆ।
ਰਿਟਨ ਬੁੱਕ ਦਾ ਤੁਸੀਂ ਕਿੰਨਾ ਕੁ ਭਵਿੱਖ ਦੇਖਦੇ ਹੋ?
ਰਿਟਨ ਬੁੱਕ ਦਾ ਫਿਊਚਰ, ਤੁਸੀਂ ਰਿਟਨ ਬੁੱਕ ਦੇ ਵਿੱਚ ਫਿਊਚਰ ਨਾ ਦੇਖੋ, ਤੁਸੀਂ ਇਹ ਦੇਖੋ ਵੀ ਜੋ ਤੁਹਾਡਾ ਕੰਟੈਂਟ ਜੋ ਤੁਹਾਡੇ ਕੋਲ ਆ, ਮੈਂ ਉਹੀ ਦੱਸ ਉਹ ਨਹੀਂ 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 ਮੇਰਾ ਮਤਲਬ ਕੀ ਹੁੰਦਾ ਵੀ ਜੋ ਤੁਹਾਡੇ ਕੋਲ ਲਿਖਿਆ ਆ ਗਿਆ ਤੁਸੀਂ ਉਹਦੀ ਵੱਧ ਤੋਂ ਵੱਧ ਐਕਸਪਲੋਇਟੇਸ਼ਨ ਕੀ ਕਰ ਸਕਦੇ ਹੋ।
ਪਬਲਿਸ਼ ਬੁੱਕ ਭਾਵੇਂ ਕਿ ਵੀ ਈ ਬੁੱਕਸ ਆ ਜਾਣਗੀਆਂ ਜਾਂ ਕੁਝ ਹੋਰ, ਜਾਂ ਆਡੀਓ ਬੁੱਕਸ ਆ ਜਾਣਗੀਆਂ। ਹੂੰ
ਜਦ ਤੱਕ ਤੁਸੀਂ ਇਸ ਚੀਜ਼ 'ਤੇ ਆਪਣੇ ਦਿਮਾਗ ਨੂੰ ਅਪਲਾਈ ਨਹੀਂ ਕਰੋਗੇ ਉਨੀ ਦੇਰ ਤੁਸੀਂ ਬਹੁਤੇ ਪੈਸੇ ਨਹੀਂ ਕਮਾ ਸਕੋਗੇ।
ਹੂੰ
ਤੁਸੀਂ ਸੌ ਕਿਤਾਬਾਂ 'ਚੋਂ ਪੈਸੇ ਕਮਾਉਣੇ ਕਿਉਂ ਸੋਚੋ, ਤੁਸੀਂ ਇੱਕ ਕਿਤਾਬ ਦੇ ਵਿੱਚੋਂ ਹੀ ਸੌ ਕਿਤਾਬਾਂ ਜਿੰਨੇ ਪੈਸੇ ਕਮਾਉਣੇ ਕਿਉਂ ਨਾ ਸੋਚੋ।
ਹੂੰ
ਤੇ ਇਹ ਕਰਿਆ ਜਾ ਸਕਦਾ। ਹੁਣ ਦੌੜ ਕੀ ਹੈ ਸਾਡੀ ਜ਼ਿਆਦਾ ਕਿਤਾਬਾਂ ਛਾਪਣ ਦੀ, ਇਹ ਵੀ ਛਾਪ ਲਓ, ਇਹ ਵੀ ਛਾਪ ਲਓ, ਇਹ ਵੀ ਛਾਪ ਲਓ, ਉਹਦੇ ਨਾਲ ਉਹਦੇ
ਬੋਲੋ। ਹੁਣ ਤੁਸੀਂ ਦੂਸਰੀ ਉਦਾਹਰਨ ਤਾਂ ਜਮਾਂ ਹੀ ਉਲਟ ਦੇਤੀ ਵੀ ਚੇਤਨ ਭਗਤ ਵਾਲੀ ਵੀ ਫਰਮ ਡੁੱਬ ਗਈ ਜਾਂਦੀ ਆ। ਤੁਸੀਂ ਕਿਹਾ ਕਿ ਹੈਰੀ ਪੋਟਰ ਵਾਲੇ ਵੀ ਕਹਿੰਦੇ ਕਿ ਅਸੀਂ ਘਾਟੇ ਜਾ ਰਹੇ ਹਾਂ।
ਹਰ ਇੱਕ, ਮੈਂ ਕਹਿ ਰਿਹਾ ਦੁਨੀਆ ਦੇ ਵਿੱਚ ਹਰ ਇੱਕ ਪਬਲਿਸ਼ਰ ਜਦੋਂ ਵੀ ਉਹ ਬੈਸਟ ਸੈਲਿੰਗ ਦੇ ਨਾਲ ਜਾਏਗਾ ਉਹ ਜਾਏਗਾ ਹੀ। ਇੱਕ ਰੂਟੀਨ ਦੇ ਵਿੱਚ ਉਹਨਾਂ ਕੋਲ ਹੋਰ ਪੰਜ ਸੌ ਕਿਤਾਬ, ਹਜ਼ਾਰ ਕਿਤਾਬ, ਪੰਜ ਹਜ਼ਾਰ ਕਿਤਾਬ, ਦਸ ਹਜ਼ਾਰ ਕਿਤਾਬ ਜਿਹੜੀ ਉਹਨਾਂ ਕੋਲ ਰੈਗੂਲਰ ਵਿਕਣ ਵਾਲੀ ਹੈ, ਉਹਨਾਂ ਨੂੰ ਸਰਵਾਈਵਲ ਦਿੰਦੇ ਆ। ਇਹ ਇੱਕ ਕਨਸਟੈਂਟ ਕੰਮ ਹੈ। ਮੈਂ ਕਹਿ ਰਿਹਾ ਵੀ ਤੁਸੀਂ ਜ਼ਿਆਦਾ ਕਿਤਾਬਾਂ ਛਾਪਣ ਨਾਲੋਂ ਜਿਹੜੀ ਕਿਤਾਬ ਘੱਟ ਕਿਤਾਬ ਦੇ ਵਿੱਚੋਂ ਮੈਕਸੀਮਾਈਜ਼ ਪ੍ਰੋਫਿਟ ਕਰੋ।
ਮੇਰਾ ਤਾਂ ਇੱਕ ਸਵਾਲ ਹੀ ਤੁਸੀਂ ਸੀਮਿਤ ਕਰਤਾ। ਮੈਂ ਤਾਂ ਤੁਸੀਂ ਤਾਂ ਇਹ ਕਹਿਤਾ ਵੀ ਪ੍ਰਕਾਸ਼ਕ ਨਹੀਂ ਇਕੱਲੇ ਪ੍ਰਕਾਸ਼ਨ 'ਚ ਰੋਟੀ ਖਾ ਸਕਦਾ, ਉਹਨੂੰ ਵੀ ਕੋਈ ਹੋਰ ਧੰਦਾ ਕਰਨਾ ਚਾਹੀਦਾ। ਤੇ ਫਿਰ ਲੇਖਕ ਤੋਂ ਅਸੀਂ ਕਿਵੇਂ ਆਸ ਕਰੀਏ ਕਿ ਲੇਖਕ ਦਿਨ ਰਾਤ ਆਪਦੀ ਲੇਖਣੀ ਨੂੰ ਸਮਰਪਿਤ ਹੋਵੇ?
ਹਾਂ, ਨਾ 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 ਨਹੀਂ ਨਹੀਂ ਲੇਖਨ ਜਿਹੜਾ ਲੇਖਕ ਹੈਗਾ ਉਹਦੇ ਲਈ ਬਹੁਤ ਸਿੰਪਲ ਹੈ ਵੀ ਉਹ ਲਿਖੋ ਜਿਹਦੇ ਤੋਂ ਜਿਹਦੇ ਤੋਂ ਅੱਜ ਉਹਨੂੰ ਰੋਟੀ ਮਿਲ ਸਕਦੀ ਆ।
ਇਹਦਾ ਮਤਲਬ ਲੇਖਣਾ ਲੇਖਕ ਵੀ ਕੋਈ ਹੋਰ ਧੰਦਾ ਕਰੇ।
ਉਹ ਨਾ ਲਿਖੋ ਵੀ ਮੈਂ ਪਹਿਲੇ ਹੱਥ ਸਾਹਿਤ ਕਰ ਰਿਹਾ।
ਨਹੀਂ ਫਿਰ ਉਹਦਾ ਦਿਲ ਦੀ ਆਵਾਜ਼, ਜ਼ਮੀਰ ਦੀ ਆਵਾਜ਼ ਉਹ ਕਿੱਥੇ ਜਾਵੇ?
ਦਿਲ ਦੀ ਦਿਲ ਦੀ ਆਵਾਜ਼, ਦਿਲ ਦੀ ਦਿਲ ਉਹ ਉਹ ਜ਼ਰੂਰ ਪੂਰੀ ਕਰੋ, ਪਰ ਪਹਿਲੇ ਹੱਥ ਉਹ ਜ਼ਰੂਰ ਕਰੋ ਜਿਹੜਾ ਸ਼ਾਮ ਨੂੰ ਪੈਸੇ ਦਿੰਦਾ।
ਫਿਰ ਤਾਂ ਇਹ ਕਿ ਜੋ ਮਤਲਬ ਕਿ ਤੁਹਾਡੇ ਦੋਸਤ ਨੇ, ਮੇਰੇ ਦੋਸਤ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਸੀ, ਸਹੀ ਹੈ, ਤੁਸੀਂ ਤਾਂ ਸਾਹਿਤ ਨੂੰ ਆਈਟਮ ਬਣਾਉਣ ਲੱਗੇ ਆ।
ਮੈਂ ਆਈਟਮ ਨਹੀਂ ਬਣਾ ਰਿਹਾ, ਮੈਂ ਲੇਖਕ ਨੂੰ ਮੈਂ ਲੇਖਕ ਨੂੰ ਇਹ ਜ਼ਰੂਰ ਮੈਂ ਲੇਖਕ ਨੂੰ ਇਹ ਜ਼ਰੂਰ ਕਹਿ ਰਿਹਾ ਵੀ ਭਾਈ ਸ਼ਾਮ ਤੱਕ ਉਹ ਲਿਖੋ ਜ਼ਰੂਰ ਜਿਹਦੇ ਸ਼ਾਮ ਨੂੰ ਕੋਈ ਬੰਦਾ ਪੈਸੇ ਦਿੰਦਾ।
ਹਾਂ, ਸੈਲੇਬਲ ਸੈਲੇਬਲ ਪ੍ਰੋਡਕਟ ਤਾਂ ਬਣਾਉਣ ਲੱਗੇ ਆ। ਹੂੰ ਤੇ ਫਿਰ ਸੈਲੇਬਲ ਪ੍ਰੋਡਕਟ ਹੀ ਹੋ ਗਿਆ ਨਾ ਉਹ ਤਾਂ।
ਉਹ ਪ੍ਰੋਡਕਟ ਨਹੀਂ ਨਾ ਹੋਇਆ, ਉਹ ਨੀਡ ਹੈ ਕਿਸੇ ਦੀ ਨੀਡ, ਕਿਸੇ ਨੂੰ ਜੋ ਚਾਹੀਦਾ ਜ਼ਰੂਰ ਦਿਓ। ਵੀ ਹੁਣ ਜਿਹੜਾ ਅਖਬਾਰ ਜੋ ਛਪ ਰਿਹਾ ਉਹ ਕੀ ਆ?
ਨਹੀਂ, ਪਰ ਇਹਦੇ ਨਾਲ ਇਹ ਹੈ ਕਿ ਨਹੀਂ
ਇੱਕ ਮਿੰਟ, ਜੋ ਅਖਬਾਰ ਜੋ ਛਪ ਰਿਹਾ ਉਹਦੇ ਉਹਨੂੰ ਸ਼ਾਮ ਨੂੰ ਪੈਸੇ ਮਿਲਦੇ ਆ ਨਾ ਬੰਦੇ ਨੂੰ।
ਨਹੀਂ ਬੰਦਾ ਜੋ ਚੀਜ਼ ਮਾ ਕੇ ਉਹਦੇ ਮਨ ਨੂੰ ਸੰਤੁਸ਼ਟੀ ਦਿੰਦੀ ਹੈ, ਜਿਹੜੀ ਚੀਜ਼ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਹੈ, ਜੇ ਉਹ ਹੀ ਨਾ ਉਹ ਪੇਸ਼ ਕਰੂ, ਫਿਰ ਸਾਹਿਤਕਾਰ ਨੇ ਸਾਹਿਤਕਾਰੀ ਕੀ ਕਰਨੀ ਹੈ?
ਉਹ ਮੰਨ ਲਓ, ਦੇਖੋ ਮੈਂ ਤੁਹਾਨੂੰ ਕਹਿ ਰਿਹਾ, ਮੈਂ ਕਹਿੰਦਾ ਜਿਹਨੂੰ ਜਿਹਨੂੰ ਮਨ ਨੂੰ ਜਿਹਦੇ ਨਾਲ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਉਹ ਜ਼ਰੂਰ ਲਿਖੋ, ਮਨ ਨੂੰ ਸੰਤੁਸ਼ਟੀ ਵਾਲੀ ਲਿਖੀ ਜਾਓ, ਪਰ ਉਹਦੇ ਨਾਲ ਰੋਟੀ ਖਾਣ ਵਾਸਤੇ ਵੀ ਕੁਝ ਹੋਰ ਕਰ ਲਓ ਨਾ।
ਹੂੰ ਹੂੰ
ਜੇ ਮਨ ਨੂੰ ਸੰਤੁਸ਼ਟੀ ਵਾਲੀ ਲਿਖਣ ਦੇ ਨਾਲ ਤੁਹਾਨੂੰ ਰੋਟੀ ਨਹੀਂ ਮਿਲ ਰਹੀ ਤਾਂ ਤੁਹਾਨੂੰ ਰੋਟੀ ਖਾਣ ਦਾ ਪ੍ਰਬੰਧ ਤਾਂ ਕਰਨਾ ਪਊਗਾ ਨਾ।
ਚਲੋ, ਅੱਜ ਆਪਾਂ ਇਹ ਸਾਰੀ ਪ੍ਰਕਾਸ਼ਨ ਦੀ ਜਿਹੜੀ ਗੱਲਬਾਤ ਆ ਉਹਨੂੰ ਇੱਥੇ ਨਿਬੇੜਦੇ ਹਾਂ ਕਿ ਅੱਜ ਜਿਸ ਮੋੜ ਤੇ ਅਸੀਂ ਖੜੇ ਹਾਂ, ਉਹ ਉਸ ਦੇ ਵਿੱਚ ਇਹ ਜ਼ਰੂਰੀ ਬਣ ਜਾਂਦਾ ਹੈ ਕਿ ਜੋ ਤੁਸੀਂ ਲਿਖੋ ਉਹ ਵਿਕੇ ਵੀ। ਜੋ ਤੁਸੀਂ ਜੋ ਵਿਕਦਾ ਨਹੀਂ ਹੈ ਉਹ ਫਿਰ ਕੀ ਲਿਖਣਾ ਨਹੀਂ ਚਾਹੀਦਾ, ਇਹ ਤਾਂ ਲੇਖਕਾਂ ਨੇ ਸੋਚਣਾ ਹੈ। ਘੱਟੋ ਘੱਟ ਪ੍ਰਕਾਸ਼ਕ ਦਾ ਦ੍ਰਿਸ਼ਟੀਕੋਣ ਤਾਂ ਤੁਹਾਡੇ ਸਾਹਮਣੇ ਆ ਗਿਆ।
Thank you.